Episode 20, Coffee with Colonel Jaibans.
For Punjab, for Punjabis, by Punjabis.
ਸਤਿ ਸ਼੍ਰੀ ਅਕਾਲ। ਕੌਫੀ ਵਿਦ ਕਰਨਲ ਜੈਬੰਸ ਦੇ ਇਸ ਨਵੇਂ ਐਪੀਸੋਡ ਦੇ ਵਿੱਚ ਸਾਰੇ ਸਾਡੇ ਦੋਸਤਾਂ ਦਾ ਸਵਾਗਤ ਹੈ। ਕਰਨਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੁਣ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਦਿਵਸ ਤੇ ਨਰਿੰਦਰ ਮੋਦੀ ਜੀ ਨੇ ਬਹੁਤ ਵੱਡੀ ਲਾਈਨ ਵੀ ਬੋਲੀ ਔਰ ਸਾਨੂੰ ਵੀ ਬਹੁਤ ਅੱਛਾ ਲੱਗਿਆ ਜਦੋਂ ਉਹਨਾਂ ਨੇ ਕਿਹਾ ਵੀ ਗੁਰੂ ਪਰੰਪਰਾ ਨੂੰ ਅਸੀਂ ਪੂਰਾ ਫਾਲੋ ਕਰਦੇ ਹਾਂ ਤੇ ਪਰੰਤੂ ਆਪਾਂ ਸਿਕਿਉਰਿਟੀ ਦੇ ਨਾਲ ਉਸੇ ਪਰੰਪਰਾ ਦੇ ਵਿੱਚ ਕੋਈ ਸਮਝੌਤਾ ਵੀ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਨਸ਼ਿਆਂ ਤੇ ਵੀ ਬੜੀ ਵੱਡੀ ਗੱਲ ਬੋਲੀ। ਸਰ, ਥੋੜ੍ਹਾ ਜਿਹਾ ਇਹਦੇ ਆਂਕਲਨ ਦੇ ਵਿੱਚ ਤੁਸੀਂ ਕੀ ਕਹਿੰਦੇ ਸੀ?
ਹਾਂਜੀ ਸਤਿੰਦਰ ਜੀ, ਸਭ ਤੋਂ ਪਹਿਲੇ ਤੇ ਜਿਹੜੀ ਸਾਡੀ ਕਮੈਮੋਰੇਸ਼ਨ ਹੋਈ ਹੈ ਗੁਰੂ ਤੇਗ ਬਹਾਦਰ ਜੀ ਦੀ 350th ਮਾਰਟਰਡਮ ਦੇ ਉੱਤੇ, ਉਹਦੇ ਬਹੁਤ ਨਮਰਤਾ ਦੇ ਨਾਲ ਮੈਂ ਦੇਖਿਆ ਕਿ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਲੋਕਾਂ ਨੇ ਗੁਰੂ ਸਾਹਿਬ ਨੂੰ ਯਾਦ ਕੀਤਾ, ਗੁਰੂ ਸਾਹਿਬ ਦੀ ਬਾਣੀ ਨੂੰ ਯਾਦ ਕੀਤਾ, ਉਹਨਾਂ ਦੇ ਫਲਸਫੇ ਨੂੰ ਯਾਦ ਕੀਤਾ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ। ਤੇ ਇਹ ਬਹੁਤ ਅੱਛੀ ਗੱਲ ਹੈ, ਬਹੁਤ ਲੋਕਾਂ ਨੂੰ ਕੁਝ ਸਿੱਖਣ ਨੂੰ ਹੀ ਮਿਲਿਆ। ਪੰਜਾਬ ਪਲਸ ਨੇ ਵੀ ਇਹਦੇ ਉੱਤੇ ਕਾਫੀ ਲਿਖਿਆ, ਬੋਲਿਆ ਵੀ, ਜੋ ਨਮਰਤਾ ਦੇ ਨਾਲ ਜੋ ਸਾਡੇ ਕੋਲੋਂ ਹੋ ਸਕਿਆ ਅਸੀਂ ਉਹ ਜ਼ਰੂਰ ਕੀਤਾ। ਮੈਂ ਵੀ ਬਹੁਤ ਲਿਖਿਆ, ਬਹੁਤ ਬੋਲਿਆ, ਸੁਣਿਆ ਬਹੁਤ ਜ਼ਿਆਦਾ, ਜਿਹਦੇ ਨਾਲ ਕਿ ਬਹੁਤ ਮਨ ਨੂੰ ਵੀ ਸ਼ਾਂਤੀ ਮਿਲੀ ਤੇ ਕੁਝ ਨੌਲੇਜ ਵੀ ਵਧੀ। ਤੇ ਜਿੱਦਾਂ ਪ੍ਰਾਈਮ ਮਿਨਿਸਟਰ ਮੋਦੀ, ਉਹ ਦੇਖੋ ਹੁਣ ਇੱਕ ਦਿਨ ਦੇ ਵਿੱਚ ਹੀ ਉਹਨਾਂ ਨੇ ਅਯੋਧਿਆ ਵੀ ਕਵਰ ਕਰ ਲਿਆ, ਕੁਰੂਕਸ਼ੇਤਰ, ਅਯੋਧਿਆ 'ਚ ਰਾਮ ਦਾ ਨਿਵਾਸ ਹੈ ਤੇ ਕੁਰੂਕਸ਼ੇਤਰਾ 'ਚ ਮਹਾਭਾਰਤ ਤੇ ਕ੍ਰਿਸ਼ਨ ਦੀ ਕਰਮ ਭੂਮੀ ਹੈ, ਤੇ ਨਾਲ ਹੀ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੀ ਵੀ ਕਮੈਮੋਰੇਸ਼ਨ ਉੱਥੇ ਕੀਤੀ। ਸਾਡੇ ਸਾਰੇ ਗੁਰੂ ਜਿਹੜੇ ਨੇ ਉਹ ਕਿਸੇ ਨਾ ਕਿਸੇ ਟਾਈਮ ਤੇ ਕੁਰੂਕਸ਼ੇਤਰ ਗਏ ਨੇ। ਸਤਿੰਦਰ ਜੀ, ਉਹ ਜਗ੍ਹਾ ਸਾਡੇ ਵਾਸਤੇ ਬਹੁਤ ਮਹੱਤਵ ਰੱਖਦੀ ਹੈ। ਤੇ ਜੋ ਪ੍ਰਾਈਮ ਮਿਨਿਸਟਰ ਦੇ ਜੋ ਉਹਨਾਂ ਨੇ ਬਹੁਤ ਗਲੋਇੰਗ ਟ੍ਰਿਬਿਊਟਸ ਦਿੱਤੀਆਂ ਸੀ ਗੁਰੂ ਤੇਗ ਬਹਾਦਰ ਜੀ ਨੂੰ, ਕਿਉਂਕਿ ਕਾਫੀ ਨਮਰਤਾ ਹੈਗੀ ਹੈ ਤੇ ਕਾਫੀ ਵਿਸ਼ਵਾਸ ਹੈਗਾ ਸਾਡੇ ਪ੍ਰਾਈਮ ਮਿਨਿਸਟਰ ਨੂੰ ਗੁਰੂ ਘਰ ਤੇ ਤੇ ਗੁਰੂਆਂ ਤੇ। ਤੇ ਜੋ ਉਹਨਾਂ ਨੇ ਗੱਲ ਕਹੀ ਕਿ ਗੁਰੂ ਤੇਗ ਬਹਾਦਰ ਜਿਹੜੇ ਨੇ ਉਹ ਟਰੁੱਥ, ਜਸਟਿਸ ਤੇ ਫੇਥ ਦੇ ਵਾਸਤੇ ਖੜੇ ਰਹੇ, ਪਰ ਜੋ ਉਹਨਾਂ ਨੇ ਇੱਕ ਮੈਸੇਜ ਦਿੱਤਾ ਉਹ ਇਹ ਸੀਗਾ ਕਿ ਅਸੀਂ ਬੇਸ਼ੱਕ ਅਮਨ ਚਾਹੁੰਦੇ ਹਾਂ, ਅਸੀਂ ਬੇਸ਼ੱਕ ਇਹ ਚਾਹੁੰਦੇ ਹਾਂ ਕਿ ਸਾਰੇ ਆਪਣੀ ਆਪਣੀ ਜਗ੍ਹਾ ਦੇ ਵਿੱਚ ਸਹੀ ਰਹਿਣ, ਪਰ ਇਹਦਾ ਇਹ ਮਤਲਬ ਨਹੀਂ ਹੈ ਕਿ ਅਸੀਂ ਸਰਬੱਤ ਦਾ ਭਲਾ ਚਾਹੁੰਦੇ ਹਾਂ। ਇਹ ਉਹਨਾਂ ਦਾ ਮੈਸੇਜ ਸੀਗਾ, ਜਿੱਦਾਂ ਸਾਨੂੰ ਗੁਰੂਆਂ ਨੇ ਕਿਹਾ ਅਸੀਂ ਸਰਬੱਤ ਦਾ ਭਲਾ ਚਾਹੁੰਦੇ ਹਾਂ, ਪਰ ਅਗਰ ਕੋਈ ਸਾਡੇ ਨਾਲ ਕੋਈ ਕੁਛ ਗਲਤ ਕਰਨ ਦੀ ਕੋਸ਼ਿਸ਼ ਕਰੇਗਾ ਤੇ ਫਿਰ ਅਸੀਂ ਚੁੱਪ ਨਹੀਂ ਰਵਾਂਗੇ। ਪਹਿਲ ਉਹ ਕਰੇਗਾ ਤੇ ਕੰਪਲੀਟ ਅਸੀਂ ਕਰਾਂਗੇ। ਇਹਦੇ ਵਿੱਚ ਉਹਨਾਂ ਦਾ ਇੱਕ ਬਹੁਤ ਸਿੱਧਾ ਨਿਸ਼ਾਨਾ ਸੀਗਾ ਪਾਕਿਸਤਾਨ ਦੇ ਵੱਲ, ਜੋ ਕਿ ਇਸ ਵੇਲੇ ਕੁਝ ਕਈ ਮੁਹਿੰਮਾਂ ਕਰਨ ਦੀ ਕੋਸ਼ਿਸ਼ ਕਰ ਰਿਹਾ ਹਿੰਦੁਸਤਾਨ ਦੇ ਖਿਲਾਫ, ਜੋ ਕਿ ਅਸੀਂ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ ਹਾਂ। ਡਰੱਗ ਐਡਿਕਸ਼ਨ ਦੇ ਬਾਰੇ ਵੀ ਉਹਨਾਂ ਨੇ ਖਾਸ ਕਰ ਕਿਹਾ, ਕਿਉਂਕਿ ਉਹ ਸਾਡੇ ਏਰੀਏ ਦੇ ਵਿੱਚ ਇਸ ਵੇਲੇ ਡਰੱਗ ਐਡਿਕਸ਼ਨ ਦਾ ਬੜਾ ਪ੍ਰੋਬਲਮ ਹੈ ਤੇ ਅਸੀਂ ਇਸ ਗੱਲ ਦੀ ਸਰਾਹਨਾ ਕਰਨੇ ਆ। ਪੰਜਾਬ ਪਲਸ ਵੀ ਬਹੁਤ ਕੰਮ ਕਰਦਾ ਹੈ ਡਰੱਗ ਐਡਿਕਸ਼ਨ ਦੇ ਖਿਲਾਫ ਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਹੁਣ ਕਿਹਾ ਹੈ ਪ੍ਰਧਾਨ ਮੰਤਰੀ ਜੀ ਨੇ, ਉਹਦੇ ਉੱਤੇ ਸਟੇਟ ਲੈਵਲ ਤੇ ਨੈਸ਼ਨਲ ਲੈਵਲ ਦੇ ਉੱਤੇ ਵੀ ਅਮਲ ਹੋਏ ਤੇ ਅਸੀਂ ਆਪਣੀ ਜਿਹੜੀ ਮਸ਼ੀਨਰੀ ਹੈ ਉਹਨੂੰ ਥੋੜਾ ਹੋਰ ਜ਼ਿਆਦਾ ਤੇਜ਼ ਕਰੀਏ।
ਸਰ, ਇੱਕ ਲੈਜੈਂਡਰੀ ਸਾਡੇ ਦੇਸ਼ ਦੇ ਬਹੁਤ ਵੱਡੇ ਐਕਟਰ ਧਰਮਿੰਦਰ ਜੀ ਦਾ ਵੀ ਜੋ ਆਪਾਂ ਜਾਣਦੇ ਹਾਂ, 24 ਨਵੰਬਰ ਨੂੰ ਦੇਹਾਂਤ ਹੋਇਆ ਔਰ ਸਾਰਿਆਂ ਨੇ ਆਪਾਂ ਨੇ ਬਹੁਤ ਟ੍ਰਿਬਿਊਟਸ ਵੀ ਦਿੱਤੇ ਹੈ ਔਰ ਪੰਜਾਬ ਨਾਲ ਉਹਨਾਂ ਖਾਸਾ ਸੰਬੰਧ ਸੀਗਾ, ਤੇ ਉਹਨਾਂ ਦੇ ਬਾਰੇ ਸਰ ਥੋੜ੍ਹਾ ਜਿਹਾ ਆਪਣਾ ਵਿਸ਼ਲੇਸ਼ਣ ਕਰੋ।
ਹਾਂਜੀ, ਖਾਸ ਸੰਬੰਧ ਤੇ ਹੈਗਾ ਹੀ ਸੀਗਾ ਧਰਮਿੰਦਰ ਦਾ ਪੰਜਾਬ ਦੇ ਨਾਲ, ਸਾਹਨੇਵਾਲ ਦੇ ਰਹਿਣ ਵਾਲੇ ਸੀਗੇ। ਉਹਨਾਂ ਨੂੰ ਪਿਆਰ ਵੀ ਬਹੁਤ ਸੀਗਾ ਆਪਣੇ ਪਿੰਡ ਦੇ ਨਾਲ। ਬਾਰ-ਬਾਰ ਅਗਰ ਦੇਖੋ ਤੇ ਆਪਣੇ ਪਿੰਡ ਦੀਆਂ ਗੱਲਾਂ ਕਰਦੇ ਰਹਿੰਦੇ ਸੀਗੇ। ਆਪਣੇ ਅਖੀਰੀ ਦਿਨਾਂ ਦੇ ਵਿੱਚ ਵੀ ਉਹ ਜ਼ਿਆਦਾ ਆਪਣੇ ਫਾਰਮ ਦੇ ਵਿੱਚ ਹੀ ਰਹਿੰਦੇ ਸੀ। ਬਹੁਤ ਅੱਛਾ ਐਕਟਰ ਸੀਗਾ, ਬਹੁਤ ਮੰਨਿਆ ਹੋਇਆ ਐਕਟਰ ਸੀਗਾ ਧਰਮਿੰਦਰ ਤੇ ਉਹਦੇ ਨਾਲ ਨਾਲ ਬਹੁਤ ਅੱਛੇ ਇਨਸਾਨ ਵੀ ਸੀਗੇ। ਅਸੀਂ ਜਦੋਂ ਬਚਪਨ ਦੇ ਵਿੱਚ ਉਹਨਾਂ ਦੀ ਉਹ ਹੀ ਮੈਨ ਇਮੇਜ ਨੂੰ ਦੇਖ ਕੇ ਹੀ ਅੱਗੇ ਵਧੇ। ਮੈਨੂੰ ਦੋ ਤਿੰਨ ਪਿਕਚਰਾਂ ਉਹਨਾਂ ਦੀਆਂ ਬਹੁਤ ਯਾਦ ਆਉਂਦੀਆਂ ਨੇ। ਸਭ ਤੋਂ ਪਹਿਲੇ ਤੇ ਹਕੀਕਤ ਹੈ, ਪਤਾ ਨਹੀਂ ਜਿਹੜੀ ਸਾਡੀ ਛੋਟੀ ਜਨਰੇਸ਼ਨ ਹੈ ਉਹਨੇ ਹਕੀਕਤ ਦੇਖੀ ਹੈ ਕਿ ਨਹੀਂ ਦੇਖੀ ਹੈ। ਨਹੀਂ ਦੇਖੀ ਤੇ ਜ਼ਰੂਰ ਦੇਖਣੀ ਚਾਹੀਦੀ ਹੈ।
ਹਾਂ ਸਰ, ਉਹਨਾਂ ਦੇ
ਤੇ ਉਹਦੇ ਬਾਅਦ ਫਿਰ ਇੱਕ ਉਹਨਾਂ ਦੀ ਪਿਕਚਰ ਆਈ ਸੀਗੀ ਲੋਫਰ, ਸਤਿੰਦਰ ਜੀ, ਉਹ ਮੈਂ ਨਾ ਪੂਰੀ ਜ਼ਿੰਦਗੀ ਮੇਰੀਆਂ ਅੱਖਾਂ ਮਾਇਓਪਿਕ ਸੀਗੀਆਂ, ਪਰ ਮੈਨੂੰ ਪੁਰਾਣੇ ਜ਼ਮਾਨੇ ਜੋ ਹੁੰਦੇ ਸੀਗੇ ਪਤਾ ਹੀ ਨਹੀਂ ਸੀਗਾ। ਪਹਿਲੀ ਜਮਾਤ ਤੋਂ ਲੈ ਕੇ, ਕੇਜੀ ਤੋਂ ਲੈ ਕੇ 10ਵੀਂ 11ਵੀਂ ਤੱਕ ਪਹੁੰਚ ਗਏ ਤੇ ਐਨਕ ਹੀ ਨਹੀਂ ਪਾਈ, ਪਤਾ ਨਹੀਂ ਕਿੱਦਾਂ ਗੁਜ਼ਾਰਾ ਕਰ ਲਿਆ। ਤੇ ਫਿਰ ਇੱਕ ਵਾਰ ਜਦੋਂ ਫਿਰ ਮੈਂ ਐਨਕ ਪਾਈ ਤੇ ਉਹਦੇ ਬਾਅਦ ਮੈਂ ਲੋਫਰ ਸਭ ਤੋਂ ਪਹਿਲੇ ਦੇਖੀ ਸੀਗੀ। ਬਹੁਤ ਫਰਕ ਸੀਗਾ ਉਹਦੇ ਵਿੱਚ ਤੇ ਉਹ ਵੀ ਮੈਨੂੰ ਯਾਦ ਹੈ। ਫਿਰ ਧਰਮਵੀਰ ਯਾਦ ਹੈ, ਬਹੁਤ ਪਿਕਚਰਾਂ ਉਹਨਾਂ ਦੀਆਂ, ਸ਼ੋਲੇ। ਸੋ ਅਸੀਂ ਇਹੋ ਚਾਹੁੰਦੇ ਹਾਂ ਕਿ ਪਰਮਾਤਮਾ ਧਰਮਿੰਦਰ ਜੀ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਬਖਸ਼ੇ। ਅੱਛੀ ਜ਼ਿੰਦਗੀ ਉਹਨਾਂ ਨੇ ਜੀ ਹੈ, ਅੱਛਾ ਕੰਮ ਕੀਤਾ, ਪੋਜ਼ਿਟਿਵ ਆਦਮੀ ਸੀਗਾ, ਕਦੀ ਕਿਸੇ ਦੇ ਬਾਰੇ ਬੁਰਾ ਨਹੀਂ ਬੋਲਣਾ। ਉਹਨਾਂ ਦੀ ਲਾਈਫ ਤੋਂ ਤੇ ਉਹਨਾਂ ਦੇ ਕੰਮ ਤੋਂ ਸਾਨੂੰ ਕੁਝ ਸਿੱਖਣਾ ਵੀ ਚਾਹੀਦਾ ਹੈ।
ਧਰਮਿੰਦਰ ਜੀ ਦੇ ਕਈ ਫਿਲਮਾਂ ਸਾਨੂੰ ਅੱਜ ਵੀ ਯਾਦ ਆ ਵੀ ਜਦੋਂ ਅਸੀਂ ਦੇਖਦੇ ਵੀ ਸੀਗੇ ਤੇ ਪਾਕਿਸਤਾਨ 'ਚ ਵੀ ਬਹੁਤ ਜਗ੍ਹਾ ਬੈਨ ਹੋਈਆਂ ਹੁੰਦੀਆਂ ਸੀਗੀਆਂ, ਤੇ ਇੱਕ ਐਸਾ ਹੀ ਹੀ-ਮੈਨ ਹੈ ਜਿਹੜਾ ਪਾਕਿਸਤਾਨ 'ਚ ਕਾਫੀ ਟਾਈਮ ਬੈਨ ਰਿਹਾ। ਸਰ, ਹੁਣ ਆਪਾਂ ਪੰਜਾਬ ਵੱਲ ਚੱਲਦੇ ਹਾਂ। ਜਦੋਂ ਪੰਜਾਬ ਵੱਲ ਆਉਂਦੇ ਹਾਂ ਤੇ ਇੱਕ ਬੜੀ ਅੱਛੀ ਖਬਰ ਆਪਾਂ ਸੁਣਦੇ ਹਾਂ, ਸਾਡੇ ਕ੍ਰਿਸ਼ੀ ਮੰਤਰੀ ਜੀ ਮੋਗਾ ਦੇ ਪਿੰਡ ਦੇ ਵਿੱਚ ਜਾਂਦੇ ਆ, ਰਸਕਲ ਪਿੰਡ ਦੇ ਵਿੱਚ ਮਿਲਦੇ ਆ ਲੋਕ, ਉਹ ਇਸ ਕਰਕੇ ਜਾਂਦੇ ਆ ਉਸ ਪਿੰਡ ਦੇ ਵਿੱਚ, ਸਪੈਸੀਫਿਕ ਨਾਮ ਵੀ ਤੁਸੀਂ ਦੱਸੋਗੇ, ਸਭ ਕੁਝ ਦੱਸੋਗੇ ਵੀ ਮੈਂ ਇੱਥੇ ਦੇ ਪਿੰਡ ਨੂੰ ਮਿਲਣਾ ਚਾਹੁੰਦਾ, ਲੋਕਾਂ ਨੂੰ ਮਿਲਣਾ ਚਾਹੁੰਦਾ ਵੀ ਜੋ ਉਹਨਾਂ ਨੇ ਡਿਵੈਲਪਮੈਂਟ ਦਾ ਕੰਮ ਕੀਤਾ ਹੈ। ਸਰ, ਉਹਦੇ ਬਾਰੇ ਥੋੜ੍ਹਾ ਚਾਨਣਾ ਪਾਓ। ਇੱਕ ਬੜੀ ਸਾਨੂੰ ਅੱਛੀ ਲੱਗਦੀ ਖਬਰਾਂ ਵੀ ਇੱਦਾਂ ਦੀ ਜਦੋਂ ਅਸੀਂ ਖਬਰਾਂ ਸੁਣਦੇ ਹਾਂ, ਸਾਡਾ ਕ੍ਰਿਸ਼ੀ ਮੰਤਰੀ ਉੱਥੇ ਜਾਂਦਾ, ਸ਼ਿਵਰਾਜ ਚੌਹਾਨ ਜਾਂਦਾ ਦੇਸ਼ ਦਾ।
ਹਾਂਜੀ ਸਤਿੰਦਰ ਜੀ, ਉਸ ਪਿੰਡ ਦਾ ਨਾਮ ਹੈ ਰਣੀਸ਼ ਕਲਾਂ, ਮੋਗਾ ਦੇ ਵਿੱਚ ਉਹ ਪਿੰਡ ਹੈਗਾ। ਉਸ ਪਿੰਡ ਦਾ ਸਰਪੰਚ ਹੈਗਾ ਪ੍ਰੀਤ ਇੰਦਰਪਾਲ ਸਿੰਘ ਮਿੰਟੂ, ਜੋ ਕਿ ਕੈਨੇਡਾ ਨੂੰ ਛੱਡ ਕੇ ਕਾਫੀ ਸਾਲਾਂ ਤੋਂ ਆ ਕੇ ਇੱਥੇ ਆਪਣੇ ਪਿੰਡ ਦੇ ਕਾਰਨ, ਆਪਣੇ ਸ਼ਹਿਰ ਦੇ ਕਾਰਨ ਇੱਥੇ ਆ ਕੇ ਰਿਹਾ ਹੈ ਤੇ ਕਾਫੀ ਦੇਰ ਤੋਂ ਉੱਥੋਂ ਦਾ ਸਰਪੰਚ ਵੀ ਹੈ। ਤੇ ਜਿਹੜੀ ਵਜ੍ਹਾ ਦੇ ਵਾਸਤੇ ਗਏ ਸੀਗੇ ਸਾਡੇ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਜੀ, ਉਹ ਇਹ ਸੀਗੀ ਕਿ ਪੰਜਾਬ ਨੇ ਐਤਕੀ ਨਾ ਸਤਿੰਦਰ ਜੀ 83% ਕਟੌਤੀ ਆਈ ਹੈ ਪੰਜਾਬ ਦੇ ਸਟਬਲ ਬਰਨਿੰਗ ਦੇ ਵਿੱਚ। ਜਿੱਥੇ ਸਾਡੀਆਂ 80,000 ਕੇਸ ਹੁੰਦੇ ਸੀਗੇ, ਇਸ ਸਾਲ ਸਾਡੇ ਸਿਰਫ 5000 ਕੇਸ ਹੋਏ ਨੇ। ਇਹ ਬਹੁਤ ਵੱਡੀ ਗੱਲ ਹੈ। ਇਸ ਗੱਲ ਨੂੰ ਸਰਾਹਨਾ ਦੇਣ ਵਾਸਤੇ ਐਕਚੁਅਲੀ ਆਏ ਸੀਗੇ ਪੰਜਾਬ ਦੇ ਕ੍ਰਿਸ਼ੀ ਮੰਤਰੀ ਸ਼ਿਵਰਾਜ ਚੌਹਾਨ ਜੀ, ਤੇ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇਹਦੀ ਜਿਹੜੀ ਪਹਿਲ ਹੋਈ ਹੈ, ਇਹ ਕੁਝ ਪਿੰਡਾਂ ਦੇ ਵਿੱਚ ਹੋਈ, ਉਹਨਾਂ ਵਿੱਚੋਂ ਰਣੀਸ਼ ਕਨਾਲ ਵੀ ਇੱਕ ਹੈ, ਜਿੱਥੇ ਕਿ ਪਿਛਲੇ 6 ਸਾਲਾਂ ਤੋਂ ਸਟਬਲ ਬਰਨਿੰਗ ਨਹੀਂ ਹੋਈ। 6 ਸਾਲਾਂ ਤੋਂ ਹੈ, ਹੁਣ ਤੇ ਸਾਰਿਆਂ ਨੇ ਛੱਡ ਦਿੱਤੀ। ਰਣੀਸ਼ ਕਨਾਲ 'ਚ ਕਲਾਂ 'ਚ ਪਿਛਲੇ 6 ਸਾਲਾਂ ਤੋਂ ਨਹੀਂ ਹੋਈ। ਤੇ ਉਹ ਜਿਹੜੀ ਉਹ ਇੱਕ ਸਿਸਟਮ ਹੈਗਾ ਹੈਪੀ ਸੀਡਰ ਦਾ, ਉਹਦੇ ਨਾਲ ਜਿਹੜੇ ਆਪਣੀ ਸਟਬਲ ਹੈ ਉਹਨੂੰ ਵਾਪਸ ਪਾ ਦਿੰਦੇ ਨੇ ਉਹਦੇ 'ਚ, ਜ਼ਮੀਨ ਦੇ ਵਿੱਚ, ਜਿਹਦੇ ਕਾਰਨ ਕਿ ਉਹਨਾਂ ਦਾ ਫਰਟੀਲਾਈਜ਼ਰ ਦਾ ਵੀ ਜਿਹੜੀ ਕੰਜ਼ੰਪਸ਼ਨ ਹੈ ਉਹ ਬਹੁਤ ਘੱਟ ਗਈ ਹੈ। ਤੇ ਉੱਥੇ ਜਾ ਕੇ ਜਦੋਂ ਦੇਖਿਆ ਸਾਰਿਆਂ ਨੇ, ਸ਼ਿਵਰਾਜ ਚੌਹਾਨ ਜੀ ਨੇ ਵੀ ਦੇਖਿਆ, ਸਭ ਨੇ ਦੇਖਿਆ, ਸਾਨੂੰ ਵੀ ਪਤਾ ਲੱਗਿਆ ਤੇ ਹੱਕੇ ਬੱਕੇ ਰਹਿ ਗਏ ਕਿ ਉਹ ਇੱਕ ਐਸਾ ਵਿਲੇਜ ਹੈ ਜੋ ਕਿ ਕਿਸੇ ਵੀ ਸ਼ਹਿਰ ਕੋਲੋਂ ਜ਼ਿਆਦਾ ਚੰਗਾ ਹੈ। ਤੇ ਜੋ ਕੁਝ ਉੱਥੇ ਹੋਇਆ, ਉਹਨਾਂ ਨੇ ਆਪਣੇ ਫੰਡਸ ਇਕੱਠੇ ਕਰਕੇ ਲਿਆ, ਕਿਸੇ ਗਵਰਨਮੈਂਟ ਕੋਲੋਂ, ਕਿਸੇ ਕੋਲੋਂ ਕੋਈ ਸਹਾਰਾ ਨਹੀਂ ਲਿਆ। ਉੱਥੇ ਸਤਿੰਦਰ ਜੀ ਮੈਂ ਜਾਣਾ ਚਾਹਾਂਗਾ, ਮੈਂ ਜਾਵਾਂਗਾ ਛੇਤੀ ਉੱਥੇ, ਮੈਂ ਵੀ ਦੇਖਣਾ ਚਾਹੁੰਦਾ। ਇਹ ਤੇ ਮੈਨੂੰ ਸਿਰਫ ਇਨਫੋਰਮੇਸ਼ਨ ਹੈਗੀ ਹੈ। ਉੱਥੇ ਵਾਟਰ ਕੰਜ਼ਰਵੇਸ਼ਨ ਦਾ ਤਰੀਕਾ ਹੈ, ਪਲਾਸਟਿਕ ਵੇਸਟ ਦੀ ਮੈਨੇਜਮੈਂਟ ਹੈਗੀ ਹੈ, ਰੇਨ ਵਾਟਰ ਦੀ ਹਾਰਵੈਸਟਿੰਗ ਕਰਦੇ ਨੇ, ਡਰੱਗਸ ਦਾ ਉੱਥੇ ਨਾਂ ਨਿਸ਼ਾਨ ਨਹੀਂ ਹੈ, ਪੂਰੀ ਉੱਥੋਂ ਦੀ ਡਰੇਨੇਜ ਅੰਡਰਗਰਾਉਂਡ ਹੈ, ਸੈਨੀਟੇਸ਼ਨ ਉੱਥੋਂ ਦੀ ਬਹੁਤ ਇੰਪਰੂਵਡ ਹੈ। ਤੇ ਸਤਿੰਦਰ ਜੀ ਦੇਖੋ, ਹੁਣ ਇਹ ਕੰਮ ਆ ਜਾਂਦੀ ਹੈ ਕਿ ਅਸੀਂ ਜਿਹੜੇ ਪੰਜਾਬੀ ਹਾਂ, ਅਸੀਂ ਆਪਣੀ ਇਨੋਵੇਸ਼ਨ, ਆਪਣੇ ਹਾਰਡ ਵਰਕ ਤੇ ਆਪਣੇ ਦੇ ਵਾਸਤੇ ਜਾਣੇ ਜਾਂਦੇ ਹਾਂ। ਪਤਾ ਨਹੀਂ ਸਾਨੂੰ ਹੋ ਕੀ ਗਿਆ, ਕੀ ਵਜ੍ਹਾ ਹੈਗੀ ਹੈ ਕਿ ਅਸੀਂ ਆਪਣੇ ਜਿਹੜੇ ਸਾਡੇ ਕੋਰ, ਸਾਡੀ ਕੰਪੀਟੈਂਸੀ ਹੈ ਕਿ ਅਸੀਂ ਹਾਰਡ ਵਰਕ ਤੇ ਐਫੀਸ਼ੀਐਂਸੀ 'ਚ ਬਲੀਵ ਕਰਦੇ ਹਾਂ, ਫਾਰਵਰਡ ਲੁਕਿੰਗ ਆ, ਉਹ ਕਿੱਥੇ ਰਹਿ ਗਈ? ਅਗਰ ਇੱਕ ਪਿੰਡ ਕਰ ਸਕਦਾ ਹੈ ਤੇ ਇਹਦਾ ਮਤਲਬ ਸਾਡੇ 13,500 ਬਾਕੀ ਵੀ ਪਿੰਡ ਕਰ ਸਕਦੇ ਨੇ, ਸਾਡੇ ਸ਼ਹਿਰ ਵੀ ਕਰ ਸਕਦੇ ਨੇ। ਸੋ ਅਗਰ ਬੰਦੇ ਦੇ ਵਿੱਚ ਚਾਹ ਹੋਏ ਨਾ ਸਤਿੰਦਰ ਜੀ, ਤੇ ਉਹ ਕਰ ਲੈਂਦਾ ਹੈ। ਇੱਥੇ ਫੇਰ ਸਾਡੀ ਗੱਲ ਆ ਜਾਂਦੀ ਹੈ ਲੀਡਰਸ਼ਿਪ ਦੇ ਉੱਤੇ।
ਅਸੀਂ ਲੀਡਰਸ਼ਿਪ ਦੀ ਸਾਡੇ ਇੱਥੇ ਐਡੀ ਡੈਫੀਸ਼ੀਐਂਸੀ ਹੈ, ਸਪੈਸ਼ਲੀ ਪੋਲੀਟੀਕਲ ਲੀਡਰਸ਼ਿਪ ਦੀ, ਸੋਸ਼ਲ ਲੀਡਰਸ਼ਿਪ ਦੀ ਤੇ ਰੋਲ ਮਾਡਲਸ ਦੀ। ਰੋਲ ਮਾਡਲ ਸਾਡੇ ਕੋਲ ਹੈ ਬਹੁਤ ਨੇ, ਪਰ ਉਹ ਓਡਾ ਆਪਣੇ ਆਪ ਨੂੰ ਇਨਵੋਲਵ ਨਹੀਂ ਕਰ ਰਹੇ ਜਿੰਨਾ ਉਹਨਾਂ ਨੂੰ ਕਰਨਾ ਚਾਹੀਦਾ। ਤੇ ਇਹ ਲੀਡਰਸ਼ਿਪ ਦੀ ਕਮੀ ਹੈ। ਸਤਿੰਦਰ ਜੀ, ਮੈਂ ਬਹੁਤ ਛੋਟਾ ਸੀਗਾ ਜਦੋਂ ਇੱਕ ਮੈਂ ਜੰਮੂ 'ਚ ਰਹਿੰਦਾ ਸੀ ਉਦੋਂ, ਤੇ ਉਹ ਉੱਥੇ ਜਗਮੋਹਨ ਗਵਰਨਰ ਆਇਆ ਸੀਗਾ। ਸਤਿੰਦਰ ਜੀ, 6 ਮਹੀਨਿਆਂ ਦੇ ਵਿੱਚ ਜਗਮੋਹਨ ਨੇ ਜੰਮੂ ਦਾ ਪਾਸਾ ਹੀ ਪਲਟ ਦਿੱਤਾ, ਐਡੀਆਂ ਸੋਹਣੀਆਂ ਸੜਕਾਂ ਕਰ ਦਿੱਤੀਆਂ, ਐਡੀ ਸੋਹਣੀ, ਮਤਲਬ 6 ਮਹੀਨੇ ਲੱਗਦੇ ਨੇ, ਟੋਟਲ 6 ਮਹੀਨੇ ਲੱਗਦੇ ਨੇ।
ਬਿਲਕੁਲ।
ਸੋ ਆਪਾਂ ਇਹੋ ਹੀ ਸਮਝਣਾ ਹੈ ਕਿ ਅਗਰ ਕਮਜ਼ੋਰੀ ਹੈਗੀ ਹੈ ਤੇ ਉਹ ਕੋਈ ਫੰਡਸ ਦੀ ਕਮਜ਼ੋਰੀ ਨਹੀਂ, ਕੋਈ ਸਾਡੇ ਬੰਦਿਆਂ ਦੇ ਜੋਸ਼ ਦੀ ਕਮਜ਼ੋਰੀ ਨਹੀਂ, ਕਮਜ਼ੋਰੀ ਹੈ ਤੇ ਸਾਡੇ ਅੰਦਰ ਹੀ ਹੈ, ਸਾਡੀ ਲੀਡਰਸ਼ਿਪ ਦੇ ਵਿੱਚ ਹੈਗੀ ਹੈ। ਮੈਂ ਅੱਜ ਹੁਣ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਆਪਣੇ ਬੰਦਿਆਂ ਨੂੰ ਦੱਸਣਾ ਚਾਹੁੰਦਾ, ਪੰਜਾਬੀਆਂ ਨੂੰ, ਕਿ ਜਦੋਂ ਵੀ ਤੁਹਾਡਾ ਕੋਈ ਲੀਡਰ ਆ ਕੇ ਦੂਸਰੀ ਕਿਸੇ ਪਾਰਟੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਦਾ ਹੈ, ਉਹਨੂੰ ਕਹਿ ਦਿਓ ਕਿ ਭਰਾ ਤੂੰ ਗਾਲਾਂ ਨਾ ਕੱਢ ਉਹਨਾਂ ਨੂੰ, ਤੂੰ ਇਹ ਦੱਸ ਕਿ ਤੂੰ ਕੀ ਕੀਤਾ ਹੈ। ਸਾਰਾ ਟਾਈਮ, ਜਿੰਨਾ ਸਾਡਾ ਟਾਈਮ ਮੀਡੀਆ ਦੇ ਵਿੱਚ ਹੈਗਾ, ਜਿਹੜੇ ਸਾਡੇ ਮੀਡੀਆ ਵਾਲੇ ਨੇ ਉਹ ਇਸ ਪਾਰਟੀ ਦੇ ਦੂਸਰੇ ਖਿਲਾਫ, ਉਹ ਕੁੱਤੇ, ਉਹ ਕਮੀਨੇ, ਉਹ ਕੁਛ ਨਹੀਂ ਕਰਦੇ, ਸੈਂਟਰ ਕੁਛ ਨਹੀਂ ਕਰਦਾ, ਸਟੇਟ ਕੁਛ ਨਹੀਂ ਕਰਦੀ। ਸਾਰੀ ਸਾਡੀ ਐਨਰਜੀ ਜਿਹੜੀ ਹੈਗੀ ਹੈ ਉਹ ਇਹਨਾਂ ਨੈਗੇਟਿਵਿਟੀਜ਼ ਦੇ ਵਿੱਚ ਨਿਕਲ ਜਾਂਦੀ ਹੈ। ਅਗਰ ਅਸੀਂ ਇਸ ਗੱਲ ਤੋਂ ਨਿਕਲ ਜਾਈਏ, ਅਗਰ ਅਸੀਂ ਕਹੀਏ ਸਾਨੂੰ ਨਾ ਸੈਂਟਰ ਦੀ ਜ਼ਰੂਰਤ ਹੈ, ਨਾ ਸਾਨੂੰ ਕਿਸੇ ਦੀ ਜ਼ਰੂਰਤ ਹੈ, ਅਸੀਂ ਆਪੂ ਕਰ ਲਵਾਂਗੇ, ਜੋ ਕਿ ਅਸੀਂ ਸ਼ਮਤਾ ਰੱਖਦੇ ਹਾਂ ਕਰਨ ਦੀ, ਸਾਡੇ 'ਚੋਂ ਤਾਕਤ ਹੈਗੀ ਹੈ, ਤੇ ਪੰਜਾਬ ਜਿਹੜਾ 6 ਮਹੀਨੇ ਦੇ ਵਿੱਚ ਬਿਲਕੁਲ ਠੀਕ ਹੋ ਜਾਏਗਾ। ਪਰ ਪ੍ਰੋਬਲਮ ਇਹ ਹੈ ਕਿ ਸਾਰਾ ਨੇ ਸਾਡੇ ਮਾਨ ਸਾਹਿਬ ਜਿਹੜੇ ਨੇ ਕਿੱਥੇ ਕੀ ਮਤਲਬ ਕੀ ਕੇਜਰੀਵਾਲ ਦੀ ਤੇ ਮੋਦੀ ਜੀ ਦੀ ਕੀ ਕੰਪੈਰੀਜ਼ਨ ਹੈ ਤੇ ਸਾਨੂੰ ਉਹਦੇ ਨਾਲ ਕੀ ਲੈਣਾ ਹੈ? ਬਸ ਉਹ ਸਵੇਰੇ ਸ਼ਾਮ ਬਸ ਸੈਂਟਰ ਨੂੰ ਹੀ ਗਾਲਾਂ ਕੱਢਦੇ ਰਹਿਣਗੇ। ਕੋਈ ਵੀ ਹੁਣ ਗੁਰੂ ਤੇਗ ਬਹਾਦਰ ਜੀ ਦੀ ਗੱਲ ਹੋ ਰਹੀ ਸੀਗੀ, ਉੱਥੇ ਵੀ ਸੈਂਟਰ ਨੂੰ ਗਾਲਾਂ ਕੱਢ ਰਹੇ। ਤੇ ਤੁਸੀਂ ਯਾਰ ਆਪਣਾ ਕੰਮ ਕਰੋ। ਸੋ ਸਾਡੇ ਬੰਦਿਆਂ ਨੂੰ ਮੈਂ ਇਹ ਰਿਕੁਐਸਟ ਕਰਦਾ ਕਿ ਜਿੱਥੇ ਵੀ ਕੋਈ ਵੀ ਪੋਲੀਟੀਸ਼ੀਅਨ ਆ ਕੇ ਤੁਹਾਡੇ ਨਾਲ ਦੂਸਰੇ ਦੀ ਬੁਰਾਈ ਕਰਦਾ ਹੈ, ਉਹਨੂੰ ਕਹਿ ਦਿਓ ਕਿ ਵੀ ਉਹਦੀ ਬੁਰਾਈ ਘੱਟ ਘੱਟ ਕਰ, ਤੂੰ ਦੱਸ ਕਿ ਤੂੰ ਕੀ ਕੀਤਾ ਤੇ ਅੱਗੇ ਤੂੰ ਕੀ ਕਰਨਾ। ਇੱਥੇ ਸਾਨੂੰ ਦੱਸ ਕੇ ਜਾ, ਤਾਂ ਕਿ ਅਸੀਂ ਨੋਟ ਕਰਕੇ ਰੱਖੀਏ, ਅਗਲੀ ਵਾਰੀ ਤੈਨੂੰ ਦੱਸਾਂਗੇ ਕਿ ਤੂੰ ਕੀ ਕੀ ਕਿਹਾ ਸੀਗਾ। ਐਸੀ ਕੋਈ ਐਟੀਟਿਊਡ ਸਾਨੂੰ ਜਿਹੜੀ ਹੈ ਨਾ, ਇਹ ਰਣੀਸ਼ ਕਲਾਂ ਤੋਂ ਸਾਨੂੰ ਐਸੀ ਕੋਈ ਐਟੀਟਿਊਡ ਜਿਹੜੀ ਹੈ ਉਹ ਬਣਾਉਣ ਦੀ ਜ਼ਰੂਰਤ ਹੈ, ਤੇ ਦੇਖਿਓ ਫਿਰ ਕਿੰਨੀ ਛੇਤੀ ਪੰਜਾਬ ਠੀਕ ਹੁੰਦਾ।
ਸਰ, ਇੱਕ ਜਿਹੜੀ ਉਸ ਪਿੰਡ ਦੀ ਇੱਕ ਖਾਸੀਅਤ ਮੈਂ ਸੁਣੀ ਹੈ ਔਰ ਜਾ ਕੇ ਜਿੱਦਾਂ ਤੁਸੀਂ ਕਿਹਾ ਸੀ ਦੇਖਾਂਗੇ ਵੀ, ਉੱਥੇ ਨਾ ਇੱਕ ਲਾਇਬ੍ਰੇਰੀ ਉਹਨਾਂ ਨੇ ਬਣਾਈ ਵੀ ਹੈ ਔਰ ਉਹ ਲਾਇਬ੍ਰੇਰੀ ਦੇ ਵਿੱਚ ਹਰ ਜਗ੍ਹਾ ਕਹਿੰਦੇ ਆ ਵੀ ਲੋਕੀ ਜਦੋਂ ਜਾਂਦੇ ਆ ਤਾਂ ਪੈਸੇ ਦੇ ਕੇ ਆਪਾਂ ਪੜ੍ਹਦੇ। ਉਸ ਲਾਇਬ੍ਰੇਰੀ 'ਚ ਜਦੋਂ ਜੋ ਜਾਂਦਾ ਉਹਨਾਂ ਨੂੰ ਕੁਛ ਨਾ ਕੁਛ ਉਹ ਦਿੰਦੇ ਆ, ਤਾਂ ਕਿ ਰਿਵਾਰਡ ਦਿੰਦੇ ਆ, ਤਾਂ ਕਿ ਬੰਦਾ ਲਾਇਬ੍ਰੇਰੀ 'ਚ ਆਵੇ, ਬੱਚਾ ਲਾਇਬ੍ਰੇਰੀ 'ਚ ਆਵੇ। ਇੱਕ ਬਹੁਤ ਵੱਡੀ ਗੱਲ ਹੈ। ਸਰ, ਅਸੀਂ ਅੱਗੇ ਚੱਲਦੇ ਹਾਂ। ਮੋਗਾ ਤੋਂ ਇੱਕ ਜਿਹੜੀ ਖਬਰ ਆਈ ਹੈ।
ਇੱਕ ਉਹਨਾਂ ਨੇ ਇੱਕ ਉਹ ਲੇਕ ਵੀ ਬਣਾਈ ਹੋਈ, ਆਰਟੀਫੀਸ਼ੀਅਲ ਲੇਕ।
ਓਕੇ, ਠੀਕ ਹੈ।
ਹਾਂ, ਉਹ ਵੀ ਦੇਖਣ ਵਾਲੀ ਹੈ, ਉਹ ਵੀ ਦੇਖਣ ਜਾਣਾ ਆਪਾਂ ਦੋਵੇਂ ਇਕੱਠੇ ਚੱਲਾਂਗੇ।
ਹਾਂ, ਠੀਕ ਹੈ ਜੀ। ਤੇ ਅੱਗੇ ਮੋਗੇ ਤੋਂ ਖਬਰ ਹੈ, ਉੱਥੇ ਦਾ ਜਿਹੜਾ ਮੇਅਰ ਹੈ, ਮੋਗੇ ਸ਼ਹਿਰ ਦਾ ਮੇਅਰ ਬਲਜੀਤ ਸਿੰਘ ਚੰਨੀ, ਉਹਨੂੰ ਐਕਸਪੈਲ ਕਰਤਾ ਹੈ। ਔਰ ਐਕਸਪੈਲ ਵੀ ਕਿਉਂ ਕੀਤਾ ਹੈ? ਜਿਹੜੀ ਤੁਸੀਂ ਥੋੜ੍ਹੇ ਜਿਹੇ ਆਪਣੇ 5-7 ਮਿੰਟ ਪਹਿਲੇ ਕਹਿ ਕੇ ਹਟੇ ਵੀ ਨਸ਼ੇ ਦੀ ਬੜੀ ਪ੍ਰੋਬਲਮ ਹੈ, ਉਹ ਨਸ਼ੇ ਦੇ ਲਿੰਕ ਦੇ ਕਾਰਨ ਉਹਨੂੰ ਐਕਸਪੈਲ ਕੀਤਾ ਔਰ ਆਪ ਗਵਰਨਮੈਂਟ ਨੇ ਕੀਤਾ। ਤੇ ਇਹਦੇ ਬਾਰੇ ਸਰ ਕੀ ਕਹਿੰਦੇ ਵੀ ਜੇ ਸਾਡੇ ਮੇਅਰ ਇੱਦਾਂ ਦੇ ਚੀਜ਼ ਕੰਮ ਕਰ ਰਹੇ ਹੈ ਔਰ ਆਪ ਆਫੀਸ਼ੀਅਲੀ ਮੰਨ ਵੀ ਰਹੇ ਹੋ ਵੀ ਇਹ ਕੰਮ ਕਰ ਰਹੇ ਹੋ, ਸਾਡਾ ਆਫੀਸ਼ੀਅਲੀ ਕਰ ਰਿਹਾ, ਤੇ ਇਸ ਦੇ ਬਾਰੇ ਸਰ ਥੋੜ੍ਹਾ ਚਾਨਣਾ ਪਾਓ ਸਰ।
ਸਤਿੰਦਰ ਜੀ, ਮੈਨੂੰ ਤੇ ਇਹਦੇ ਚ ਪੋਲਿਟਿਕਸ ਲੱਗ ਰਹੇ ਨੇ। ਅਗਰ ਉਹ ਨਸ਼ੇ ਦੇ ਨਾਲ ਜੁੜਿਆ ਹੋਇਆ ਹੈ ਤੇ ਫਿਰ ਉਹ ਬਾਹਰ ਕੀ ਕਰ ਰਿਹਾ, ਅੰਦਰ ਕਿਉਂ ਨਹੀਂ ਹੈ? ਹੈਂ? ਤੇ ਇਹ ਦਿਖਾਵਾ ਜਿਹਾ ਕਰਦੀ ਆ। ਆਪਾਂ ਇਸ ਗੱਲ ਦੇ ਵਿੱਚ ਜ਼ਿਆਦਾ ਪਈਏ ਨਾ, ਇਹ ਪੋਲਿਟਿਕਸ ਹੈ, ਆਪਾਂ ਪੋਲਿਟਿਕਸ ਕੋਲੋਂ ਦੂਰ ਹੀ ਰਹਿੰਦੇ ਹਾਂ। ਪਰ ਹਾਂ, ਤੁਹਾਡੀ ਇਹ ਗੱਲ ਸਹੀ ਹੈ, ਆਮ ਆਦਮੀ ਪਾਰਟੀ ਆਪੂ ਕਹਿੰਦੀ ਸੀਗੀ ਕਿ ਅਸੀਂ ਜਿੰਨੇ ਬੰਦੇ ਲੈਂਦੇ ਹਾਂ ਉਹਨਾਂ ਦਾ ਬੈਕਗਰਾਉਂਡ ਚੈੱਕ ਕਰਕੇ ਲੈਂਦੇ ਹਾਂ। ਤੇ ਕਿਹੜਾ ਬੈਕਗਰਾਉਂਡ ਤੁਸੀਂ ਚੈੱਕ ਕੀਤਾ ਸੀ? ਜਦੋਂ ਤੁਹਾਡਾ ਜੀ ਕਰਦਾ ਕਿਸੇ ਦੇ ਉੱਤੇ ਲਾਂਛਨ ਲਗਾ ਕੇ ਉਹਨੂੰ ਕੱਢ ਦਿੰਦੇ ਹੋ, ਫਿਰ ਉਹਨੂੰ ਵਾਪਸ ਲੈ ਲੈਂਦੇ ਹੋ। ਉਹ ਵਿਜੇ ਸਿੰਗਲਾ ਦਾ ਵੀ ਇਹੋ ਕੇਸ ਹੋਇਆ ਸੀਗਾ। ਤੇ ਮੇਰਾ ਖਿਆਲ ਇਹ ਪੋਲਿਟਿਕਸ ਇਹਨੂੰ ਛੱਡੀਏ, ਪਰ ਇਹ ਗੱਲ ਸਹੀ ਹੈ ਕਿ ਉਹਨਾਂ ਨੇ ਪਹਿਲੀ ਗੱਲ ਲਿਆ ਕਿਉਂ, ਤੇ ਦੂਸਰੀ ਗੱਲ ਇਹ ਹੈ ਕਿ ਅਗਰ ਉਹਨਾਂ ਨੇ ਲੈ ਕੇ ਉਹਨਾਂ ਨੂੰ ਲੱਗਦਾ ਹੈ ਕਿ ਉਹਦੇ ਡਰੱਗਸ ਦੇ ਨਾਲ ਲਿੰਕ ਹੈ ਤੇ ਅੰਦਰ ਕਿਉਂ ਨਹੀਂ ਹੈ? Why is there not a case registered against him? Why is he not in the jail at the moment? ਉਹਨਾਂ ਦੀ ਚਾਰਜ ਸ਼ੀਟ ਕਿੱਥੇ ਹੈ?
ਹਾਂ ਸਰ, ਜਿੱਦਾਂ ਹੁਣ ਤੁਸੀਂ ਆਪਾਂ ਗੱਲ ਕਰਦੇ ਕਰਦੇ ਤੁਸੀਂ ਇੱਕ ਪੁਆਇੰਟ ਵੀ ਕੀਤਾ ਸੀ, ਆਪਾਂ ਬਲੇਮ ਗੇਮ ਖੇਡਦੇ ਆ। ਹੁਣ ਇੱਕ ਫਿਰ ਸੀਐਮ ਮਾਨ ਨੇ ਪਿਛਲੇ ਹਫਤੇ ਬੜਾ ਵੱਡਾ ਬਿਆਨ ਵੀ ਆਇਆ ਔਰ ਸ਼ਾਇਦ ਪ੍ਰੈਸ ਕਾਨਫਰੰਸ ਉਹਨਾਂ ਨੇ ਬੋਲਿਆ ਵੀ ਸੈਂਟਰ ਗਵਰਨਮੈਂਟ ਨੇ ਫੰਡ ਨਹੀਂ ਰਿਲੀਜ਼ ਕੀਤਾ ਜਿਹੜਾ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਸੈਂਟਰ ਗਵਰਨਮੈਂਟ ਦਾ ਫੰਡ ਦੇ ਕਾਰਨ ਸਾਨੂੰ ਬੜੀ ਦਿੱਕਤ ਹੋ ਰਹੀ ਹੈ, ਪੰਜਾਬ ਨੂੰ ਦਿੱਕਤ ਹੋ ਰਹੀ ਹੈ। ਉਹਦੇ ਬਾਰੇ ਸਰ ਥੋੜ੍ਹਾ ਚਾਨਣਾ ਪਾਓ।
ਉਹ ਦੇਖੋ ਸਤਿੰਦਰ ਜੀ, ਫੇਰ ਉਹੀ ਪੋਲਿਟਿਕਸ ਹੀ ਨੇ। ਭਲਾ ਸੈਂਟਰ ਗਵਰਨਮੈਂਟ ਨੇ ਜਿਹੜੇ ਪੈਸੇ ਰਿਲੀਜ਼ ਕਰਨੇ ਹੁੰਦੇ ਨੇ, ਉਹ ਕੋਈ ਪ੍ਰਾਈਮ ਮਿਨਿਸਟਰ ਮੋਦੀ ਥੋੜ੍ਹਾ ਨਾ ਰਿਲੀਜ਼ ਕਰਦਾ। ਇਹ ਬਿਊਰੋਕਰੈਟਿਕ ਗੱਲਾਂ ਹੁੰਦੀਆਂ ਨੇ ਤੇ ਰਿਲੀਜ਼ ਹੋ ਗਏ ਹੋਣਗੇ ਪੈਸੇ, ਪੱਕੀ ਗੱਲ ਹੈ। ਅਸ਼ਵਨੀ ਸ਼ਰਮਾ ਜੀ ਜਿਹੜੇ ਬੀਜੇਪੀ ਦੇ ਪ੍ਰੈਜ਼ੀਡੈਂਟ ਹੈ, ਉਹਨਾਂ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦੇ ਆਪਣੇ ਚੀਫ ਸੈਕਟਰੀ ਦੀ ਮੈਨੂੰ ਚਿੱਠੀ ਦੇ ਦਿਓ ਜਿਹੜੀ ਉਹਨੇ ਸੈਂਟਰ 'ਚ ਲਿਖੀ ਹੈ ਉਹਨਾਂ ਨੂੰ ਇਹ ਕਹਿਣ ਵਾਸਤੇ ਕਿ ਵੀ ਤੁਸੀਂ ਸਾਨੂੰ ਫੰਡ ਨਹੀਂ ਰਿਲੀਜ਼ ਕੀਤੇ। ਕਹਿੰਦੇ ਉਹ ਚਿੱਠੀ ਲੈ ਕੇ ਮੈਂ ਸੈਂਟਰਲ ਗਵਰਨਮੈਂਟ ਦੇ ਵਿੱਚ ਚਲਾ ਜਾਵਾਂਗਾ। ਹੁਣ ਉਹ ਚਿੱਠੀ ਕਿੱਦਾਂ ਲਿਖਣ? ਉਹ ਲਿਖ ਨਹੀਂ ਸਕਦੇ ਕਿਉਂਕਿ ਸੈਂਟਰ ਤੋਂ ਫੰਡ ਆ ਰਹੇ ਨੇ। ਜਿੰਨੇ ਕੁ ਫੰਡ ਆ ਰਹੇ ਨੇ ਇੱਥੇ, ਜੋ ਇਹਨਾਂ ਦੇ ਡਿਊ ਨੇ ਉਹ ਉਹੀ ਗੱਲ ਜਿਹੜੀ ਮੈਂ ਪਹਿਲੇ ਕਹੀ ਸੀ ਸਤਿੰਦਰ ਜੀ, ਆਪਾਂ ਫੇਰ ਪੋਲਿਟਿਕਸ ਦੇ ਵਿੱਚ ਟਾਈਮ ਨਹੀਂ ਵੇਸਟ ਕਰਾਂਗੇ। ਇਹ ਤੇ ਆਦਤ ਪੈ ਗਈ ਹੈ ਨੈਗੇਟਿਵ ਗੱਲ ਦੇ ਇਲਾਵਾ ਸਾਡਾ ਸੀਐਮ ਸਾਹਿਬ ਹੋਰ ਕੋਈ ਗੱਲ ਹੀ ਨਹੀਂ ਕਰਦੇ। ਤੇ ਮੈਂ ਫੇਰ ਉਹੀ ਗੱਲ ਕਵਾਂਗਾ ਕਿ ਅਸੀਂ ਆਪਣੇ ਲੀਡਰਾਂ ਨੂੰ, ਹਰ ਪਾਰਟੀ ਦੇ ਲੀਡਰ ਨੂੰ ਕਹੀਏ ਕਿ ਇਹ ਦੂਸਰਿਆਂ ਦੇ ਉੱਤੇ ਉਂਗਲੀਆਂ ਉਠਾਉਣੀਆਂ ਬੰਦ ਕਰੋ ਤੇ ਆਪਣੇ ਕੰਮ ਦੀ ਗੱਲ ਕਰੋ।
ਸਰ, ਹੁਣ ਪਿਛਲੇ ਕੁਝ ਦਿਨਾਂ ਤੋਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਈ ਚੀਜ਼ਾਂ ਦੇਖੀਆਂ। ਹੁਣ ਕੱਲ੍ਹ ਪਰਸੋਂ ਵਾਈਸ ਪ੍ਰੈਜ਼ੀਡੈਂਟ ਨੇ ਆਪਣੀ ਨੋਟੀਫਿਕੇਸ਼ਨ ਇਸ਼ੂ ਕਰਤੀ ਵੀ ਇਲੈਕਸ਼ਨ ਹੋਣੇ ਚਾਹੀਦੇ, ਸੈਨੇਟ ਦੇ ਇਲੈਕਸ਼ਨ ਹੋਣੇ ਚਾਹੀਦੇ, ਜੋ ਲੋਕਾਂ ਦੀ ਡਿਮਾਂਡ ਸੀ ਵੀ 91 ਸੈਨੇਟਰਸ ਹੋਣਗੇ।
ਤੇ ਇਸ ਦੇ ਬਾਰੇ ਲੈ ਕੇ ਸਰ ਤੁਹਾਡਾ ਵਿਊ ਪੁਆਇੰਟ ਕਿਆ ਹੈ?
ਹਾਂ, ਦੇਖੋ ਜੀ, ਉਹ ਹੁਣ ਐਸੇ ਉਹਨਾਂ ਦੇ ਮੂੰਹ ਤੇ ਖੂਨ ਚੜ੍ਹ ਗਿਆ ਉੱਥੇ ਜਿਹੜੇ ਥੋੜ੍ਹੇ ਜਿਹੇ ਬੰਦੇ ਉੱਥੇ ਹੈਗੇ ਨੇ, ਜਿਹੜੇ ਉਹ ਜੋ ਆਪਣੀ ਰਾਜਨੀਤੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਉਹਨਾਂ ਨੇ ਚਾਰ ਡਿਮਾਂਡਾਂ ਹੋਰ ਕਰ ਦਿੱਤੀਆਂ ਨੇ ਕਿ ਪਹਿਲੇ ਇਹ ਪੂਰੀਆਂ ਕਰੋ, ਅਸੀਂ ਫੇਰ ਕਰਾਂਗੇ। ਮੈਂ ਉੱਥੇ ਬੈਠੇ ਬੱਚਿਆਂ ਨੂੰ ਦੱਸ ਦੇਵਾਂ ਕਿ ਤੁਹਾਡਾ ਪੋਲੀਟੀਕਲ ਕੈਰੀਅਰ ਇਸ ਤਰੀਕੇ ਦੇ ਨਾਲ ਨਹੀਂ ਬਣਦੇ। ਅੱਜ ਕੱਲ੍ਹ ਦੇ ਜ਼ਮਾਨੇ 'ਚ ਪੋਲੀਟੀਕਲ ਕੈਰੀਅਰ ਸੋਸ਼ਲ ਵਰਕ ਦੇ ਨਾਲ ਬਣਦੇ ਨੇ। ਤੁਸੀਂ ਦੇਖ ਲਓ, ਕਨ੍ਹਈਆ ਕੁਮਾਰ ਜਿਹੜਾ ਐਡਾ ਐਡਾ ਤੁਰਦਾ ਫਿਰਦਾ ਸੀਗਾ, ਕੀ ਕਹਿੰਦੇ ਨੇ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ, ਉਹਦਾ ਕੀ ਹਾਲ ਹੋਇਆ, ਕਿੰਨਾ ਕੁ ਵੱਡਾ ਲੀਡਰ ਬਣ ਗਿਆ ਉਹ। ਬਾਕੀ ਵੀ ਜਗ੍ਹਾ ਦੇ ਵਿੱਚ ਐਸੇ ਬਹੁਤ ਐਗਜ਼ਾਮਪਲ ਨੇ। ਤੇ ਆਪਾਂ ਨੂੰ ਹੁਣ ਸੈਨੇਟ ਜਿਹੜੀ ਗੱਲ ਤੋਂ ਇਹਨੇ ਕੀਤਾ ਸੀਗਾ ਉਹਨੂੰ ਕਰਕੇ ਤੇ ਅਸੀਂ ਆਪਣੇ ਸਟੂਡੈਂਟਸ ਦੀ ਐਜੂਕੇਸ਼ਨ ਤੇ ਅਕੈਡਮਿਕਸ ਵੱਲ ਚਲੇ ਜਾਈਏ। ਮੈਂ ਵੀ ਬਹੁਤ ਜ਼ਿਆਦਾ ਧਿਆਨ ਰੱਖਾਂਗਾ ਦੇਖਣ ਵਾਸਤੇ ਕਿ ਪੰਜਾਬ ਯੂਨੀਵਰਸਿਟੀ ਅਕੈਡਮਿਕਸ ਕਿੱਦਾਂ ਕਰਦੀ ਹੈ, ਕਿਉਂਕਿ ਅਗਰ ਅਸੀਂ ਉਸ ਇੰਸਟੀਟਿਊਸ਼ਨ ਨਾਲ ਪਿਆਰ ਕਰਦੇ ਹਾਂ ਤੇ ਫਿਰ ਸਾਨੂੰ ਇਹ ਇਨਸ਼ੋਰ ਕਰਨਾ ਚਾਹੀਦਾ ਹੈ ਕਿ ਉਸ ਇੰਸਟੀਟਿਊਸ਼ਨ ਤੋਂ ਚੰਗੇ ਤੇ ਚੰਗਾ ਜਿਹੜਾ ਪ੍ਰੋਡਕਟ ਨਿਕਲੇ। ਜਿਹੜੇ ਪੁਰਾਣੇ ਸਾਰੇ ਕੋਈ ਕਈ ਪ੍ਰਾਈਮ ਮਿਨਿਸਟਰ, ਕਈ ਪ੍ਰੈਜ਼ੀਡੈਂਟ, ਕਈ ਚੀਫ ਜਸਟਿਸ ਜਿਹੜੇ ਹੈਗੇ ਨੇ, ਉਹ ਪੰਜਾਬ ਯੂਨੀਵਰਸਿਟੀ ਤੋਂ ਨਿਕਲੇ ਤੇ ਹੁਣ ਕੀ ਹੋ ਗਿਆ? ਉਹ ਯੂਨੀਵਰਸਿਟੀ ਵੀ ਉੱਥੇ ਹੀ ਹੈ, ਜਗ੍ਹਾ ਵੀ ਉਹੀ ਹੈ, ਇਨਪੁਟ ਵੀ ਉਹੀ ਹੈ, ਤੇ ਹੁਣ ਆਪਾਂ ਬਸ ਅੰਦੋਲਨਾਂ ਦੇ ਵਿੱਚ ਹੀ ਪਏ ਰਹਿੰਦੇ ਹਾਂ। ਸੋ ਮੇਰੇ ਹਿਸਾਬ ਦੇ ਨਾਲ ਇਹ ਅੰਦੋਲਨ ਵਗੈਰਾ ਇਹਨਾਂ ਨੂੰ ਬੰਦ ਕਰਕੇ ਆਪਣੇ ਅਕੈਡਮਿਕਸ ਦੇ ਵੱਲ ਵਾਪਸ ਚਲੇ ਜਾਣਾ ਚਾਹੀਦਾ ਹੈ। ਤੇ ਇਹ ਜਿਹੜੇ ਉੱਥੇ ਸੋਚ ਰਹੇ ਨੇ ਕਿ ਉਹਨਾਂ ਨੇ ਬੜੇ ਵੱਡੇ ਉੱਥੋਂ ਦੇ ਲੀਡਰ ਬਣ ਜਾਣਾ, ਐਸਾ ਕੁਝ ਨਹੀਂ ਹੋਣ ਵਾਲਾ। ਉਹ ਆਪਣਾ ਵੀ ਵਕਤ ਜ਼ਾਇਆ ਕਰ ਰਹੇ ਨੇ ਤੇ ਯੂਨੀਵਰਸਿਟੀ ਦਾ ਵੀ ਕੰਮ ਖਰਾਬ ਕਰ ਰਹੇ ਨੇ।
ਜਦੋਂ ਆਪਾਂ ਯੂਨੀਵਰਸਿਟੀ ਦੀ ਗੱਲ ਕਰੀਏ ਤੇ ਚੰਡੀਗੜ੍ਹ ਦੀ ਵੀ ਗੱਲ ਨਾਲ ਕਰ ਹੀ ਲਈਏ। ਚੰਡੀਗੜ੍ਹ ਦੇ ਵਿੱਚ ਜਿਹੜੀ ਰਾਜ ਸਭਾ ਦਾ ਜਿਹੜਾ ਬੁਲਟਨ ਹੈ, ਉਹਦੇ ਵਿੱਚ ਇੱਕ ਉਹਨਾਂ ਨੇ ਡਿਕਲੇਅਰ ਕੀਤਾ ਵੀ ਚੰਡੀਗੜ੍ਹ ਦੇ ਵਿੱਚ ਅਸੀਂ ਆਰਟੀਕਲ 240 ਦੇ ਵਿੱਚ ਕੁਝ ਬਦਲਾਅ ਕਰਨ ਵਾਲੇ ਹਾਂ ਤੇ ਸੋਚ ਰਹੇ ਹਾਂ ਕੁਝ ਬਦਲਾਅ। ਉਸਦਾ ਕਾਫੀ ਪੰਜਾਬ ਦੇ ਵਿੱਚ ਕਾਫੀ ਹਿਊ ਐਂਡ ਕਰਾਈ ਹੋਇਆ, ਸਭ ਕੁਝ ਹੋਇਆ, ਤੇ ਉਹ ਬਾਅਦ ਚੋਂ ਸਰਕਾਰ ਨੇ ਉਸ ਨੂੰ ਕਿਹਾ ਵੀ ਹਲੇ ਅਸੀਂ ਡਿਸਕਸ਼ਨ ਹੀ ਕਰਨਾ ਚਾਹੁੰਦੇ, ਹਲੇ ਉਸ ਤੇ ਅਸੀਂ ਕੋਈ ਸਟੈਪ ਨਹੀਂ ਲੈਣਾ ਚਾਹੁੰਦੇ। ਸਰ, ਇਹਦੇ ਬਾਰੇ ਸਰ ਥੋੜ੍ਹਾ ਜਿਹਾ ਚਾਨਣਾ ਪਾਓ।
ਸਤਿੰਦਰ ਜੀ, ਦੇਖੋ, ਚੰਡੀਗੜ੍ਹ ਦਾ ਇਹ ਮਸਲਾ ਜਿਹੜਾ ਹੈ, ਤਿੰਨ ਮਸਲੇ ਨੇ ਜਿਹੜੇ ਐਵੇਂ ਬਿਨਾਂ ਵਜ੍ਹਾ ਦੇ ਪੰਜਾਬ ਦੇ ਵਿੱਚ, ਇੱਕ ਪੰਜਾਬ ਯੂਨੀਵਰਸਿਟੀ, ਦੂਸਰਾ BBMB ਤੇ ਤੀਸਰਾ ਚੰਡੀਗੜ੍ਹ। ਇਹ ਹਰ ਥੋੜ੍ਹੀ ਥੋੜ੍ਹੀ ਦੇਰ ਦੇ ਬਾਅਦ ਉੱਤੇ ਆ ਜਾਂਦੇ ਨੇ ਤੇ ਪੰਜਾਬ ਦਾ ਜਿਹੜਾ ਕੰਮ ਹੈ ਉਹ ਪਿੱਛੇ ਹੋ ਜਾਂਦਾ, ਇਹ ਕੰਮ ਜਿਹੜਾ ਹੈ ਅੱਗੇ ਹੋ ਜਾਂਦਾ। ਇਹਦੇ ਬਾਰੇ ਸੈਂਟਰ ਨੂੰ ਵੀ ਕੁਝ ਸੋਚਣਾ ਚਾਹੀਦਾ ਹੈ ਕਿ ਆਪਾਂ ਰੀਅਲ ਇਸ਼ੂਜ਼ ਦੇ ਉੱਤੇ ਚੱਲੀਏ, ਇਹ ਕੋਈ ਸਿਗਨੀਫੀਕੈਂਟ ਇਸ਼ੂਜ਼ ਨਹੀਂ ਨੇ। ਤੇ ਮੈਂ ਇਹ ਚੰਡੀਗੜ੍ਹ ਦੇ ਉੱਤੇ ਇੱਕ ਬਹੁਤ ਲੰਬਾ ਆਰਟੀਕਲ ਲਿਖ ਕੇ ਪੰਜਾਬ ਪਲਸ ਦੇ ਵਿੱਚ ਪਾਤਾ ਹੈ ਤੇ ਉੱਥੇ ਮੈਂ ਚਾਹਾਂਗਾ ਕਿ ਸਾਡੇ ਦਰਸ਼ਕ ਜਿਹੜੇ ਨੇ ਸਾਰੇ ਉਹਨੂੰ ਜਾ ਕੇ ਉੱਥੇ ਪੜ੍ਹ ਲੈਣ। ਤੇ ਉਹਦੇ ਇਲਾਵਾ ਉਹ ਇੰਗਲਿਸ਼ 'ਚ ਹੈਗਾ, ਉਹਨੂੰ ਹੁਣ ਮੈਂ ਪੰਜਾਬੀ ਦੇ ਵਿੱਚ ਵੀ ਕਨਵਰਟ ਕਰ ਦੇਵਾਂਗਾ ਤੇ ਆਪਾਂ ਦੋਵੇਂ ਬਹਿ ਕੇ ਇਹਦੇ ਉੱਤੇ ਇੱਕ ਇੰਟਰਵਿਊ ਵੀ ਕਰ ਲਵਾਂਗੇ ਪੰਜਾਬ ਪਲਸ ਦੇ ਵਾਸਤੇ, ਤਾਂ ਕਿ ਸਾਰਾ ਕੁਝ ਕਲੀਅਰ ਹੋ ਜਾਏ। ਮੈਂ ਬੜੇ ਸਾਰਾਂਸ਼ ਦੇ ਵਿੱਚ ਪੰਜ ਸੱਤ ਚੀਜ਼ਾਂ ਦੱਸ ਦਿੰਦਾ ਲੋਕਾਂ ਨੂੰ, ਅਗਰ ਨੋਟ ਕਰਨੀਆਂ ਨੇ ਮੈਂ ਆਹਿਸਤਾ ਆਹਿਸਤਾ ਬੋਲ ਦਿੰਦਾ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਚੰਡੀਗੜ੍ਹ ਜਦੋਂ ਬਣਿਆ ਉਹਦੇ ਪੈਸੇ ਪੰਜਾਬ ਨੇ ਨਹੀਂ ਦਿੱਤੇ। ਹੁਣ ਇਹਨੂੰ ਜਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਲੈਣਾ ਲੈ ਲੈਣ, ਮੈਂ ਸਿਰਫ ਫੈਕਟ ਦੱਸ ਰਿਹਾ। ਉਹਦੇ ਪੈਸੇ ਜਿਹੜੇ ਨੇ ਉਹ ਸੈਂਟਰ ਤੋਂ ਆਏ ਸੀਗੇ। ਕਿਉਂ ਆਏ ਸੀਗੇ ਉਹ ਤੁਸੀਂ ਪੜ੍ਹ ਲਓ।
ਹਰਿਆਣਾ ਜਿਹੜਾ ਹੈ, ਇਹ ਹਿਸਟੋਰੀਕਲੀ ਪੰਜਾਬ ਦਾ ਹਿੱਸਾ ਰਿਹਾ ਹੀ ਨਹੀਂ। ਜੀਂਦ ਤੇ ਅੰਬਾਲਾ ਵਾਲਾ ਜਿਹੜਾ ਉਹ ਬੈਲਟ ਹੈਗੀ ਹੈ, ਉਹ ਪੰਜਾਬ ਦੇ ਵਿੱਚ ਸੀਗੀ। ਜਿਹੜਾ ਬਾਕੀ ਹਰਿਆਣਾ ਹੈਗਾ, ਉਹ ਪਹਿਲੇ ਜਦੋਂ ਮੁਗਲ ਤੇ ਸੁਲਤਾਨ ਹੁੰਦੇ ਸੀਗੇ, ਉਦੋਂ ਉਹ ਦਿੱਲੀ ਦੇ ਸੂਬੇ ਚ ਆਉਂਦਾ ਸੀਗਾ। ਬਾਅਦ ਦੇ ਵਿੱਚ ਬ੍ਰਿਟਿਸ਼ ਦੇ ਟਾਈਮ ਦੇ ਵਿੱਚ ਉਹ ਨਾਰਥ ਵੈਸਟ ਪ੍ਰੋਵਿੰਸ, ਜਿਹੜੀ ਯੂਪੀ ਦੀ ਪ੍ਰੋਵਿੰਸ ਹੈ, ਉਹਦੇ ਵਿੱਚ ਆਉਂਦਾ ਸੀਗਾ। ਇਹ 1857 ਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਫਰੀਡਮ ਫਾਈਟ ਦੇ ਵਿੱਚ ਕਾਫੀ ਹਿੱਸਾ ਲਿਆ ਸੀਗਾ ਤੇ ਉਹਨਾਂ ਨੂੰ ਪਨਿਸ਼ਮੈਂਟ ਦੇਣ ਵਾਸਤੇ ਪੰਜਾਬ 'ਚ ਉਹਨਾਂ ਨੂੰ ਪਾਇਆ ਸੀਗਾ। ਇਸ ਵਾਸਤੇ ਅਗਰ ਹੁਣ ਉਹ ਹਰਿਆਣੇ ਨੂੰ ਆਪਣੀ ਇੰਡੀਪੈਂਡੈਂਸ ਮਿਲ ਗਈ ਹੈ ਤੇ ਉਹ ਪੰਜਾਬ ਦੇ ਕਾਰਨ ਮਿਲੀ ਹੈ ਤੇ ਉਹਦੀ ਆਪਣੀ ਆਇਡੈਂਟੀਟੀ ਬਣ ਗਈ ਹੈ, ਉਹਨੂੰ ਪੰਜਾਬ ਦੇ ਵਾਸਤੇ ਬਹੁਤ thank you ਕਹਿਣਾ ਚਾਹੀਦਾ ਹੈ। ਉਹਦਾ ਪੰਜਾਬ ਦੇ ਨਾਲ, ਅੰਬਾਲੇ ਦੇ ਨਾਲ, ਅੰਬਾਲਾ ਇੱਕ ਰਿਆਸਤ ਸੀਗੀ ਸ਼ੇਰਗਿੱਲ ਦੀ, ਨਿਸ਼ਾਨ ਵਾਲੀਆ ਮਿਸਲ ਦੀ, ਪੰਜਾਬੀ ਰਿਆਸਤ ਸੀਗੀ। ਹਰਿਆਣੇ ਦਾ ਪੰਜਾਬ ਚੰਡੀਗੜ੍ਹ ਦੇ ਨਾਲ ਕੋਈ ਮਤਲਬ ਨਹੀਂ ਹੈ, ਹਰਿਆਣੇ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ। ਤੀਸਰੀ ਚੀਜ਼ ਹੈਗੀ ਹੈ ਕਿ ਆਹ ਜਿਹੜੇ ਇਹ ਪੰਗਾ ਲੈ ਕੇ ਬੈਠੇ ਹੋਏ ਨੇ, ਉਹ ਇੱਕੋ ਜਗ੍ਹਾ 'ਚ ਸਾਰੇ ਐਨ ਘੁੱਟ ਕੇ ਬੈਠੇ ਹੋਏ ਨੇ ਚੰਡੀਗੜ੍ਹ ਦੇ ਵਿੱਚ, ਇਹਦੇ ਨਾਲ ਗਵਰਨੈਂਸ ਨੂੰ ਬਹੁਤ ਫਰਕ ਪੈ ਰਿਹਾ। ਤੁਸੀਂ ਪੂਰੇ ਹਿੰਦੁਸਤਾਨ 'ਤੇ ਦੇਖ ਲਓ, ਸੱਤ ਐਸੇ, 7, 8, 10 ਐਸੇ ਨੇ, ਉਹਨਾਂ ਨੇ ਆਪਣੀ ਨਵੀਂ ਵਿਧਾਨ ਸਭਾ ਬਣਾ ਲਈ ਹੈ। ਤੇਲੰਗਾਨਾ ਹੋ ਗਿਆ ਤੁਹਾਡਾ, ਛੱਤੀਸਗੜ੍ਹ ਹੋ ਗਿਆ, ਝਾਰਖੰਡ ਹੋ ਗਿਆ, ਉੜੀਸਾ ਵੀ ਬਣਾ ਰਿਹਾ ਹੈ ਤੇ ਉਹਨਾਂ ਨੇ ਆਪਣੀ ਨਵੀਂ ਉਹ ਬਣਾ ਲਈ ਹੈ ਤੇ ਆਪਣੇ ਨਵੇਂ ਆਫਿਸਿਸ ਬਣਾ ਲਏ ਨੇ। ਸਾਡੇ ਆਪਣੇ ਕੀ ਕਹਿੰਦੇ ਨੇ, ਸੈਂਟਰ ਨੇ ਉਹ ਸੈਂਟਰਲ ਵਿਸਟਾ ਪੂਰਾ ਚੇਂਜ ਕਰ ਦਿੱਤਾ, ਨਵਾਂ ਪਾਰਲੀਮੈਂਟ ਹਾਊਸ ਬਣਾਤਾ, ਏਡੇ ਸੋਹਣੇ ਉਹ ਬਣਾਈ ਜਾ ਰਹੇ ਨੇ। ਉਹ ਕਾਹਦੇ ਵਾਸਤੇ? ਕਿਉਂਕਿ ਅੱਜ ਕੱਲ੍ਹ ਗਵਰਨੈਂਸ ਚੇਂਜ ਹੋ ਗਈ ਹੈ। ਗਵਰਨੈਂਸ ਉਹ ਇੱਕੋ ਜਗ੍ਹਾ 'ਤੇ ਰੱਖ ਕੇ ਤੇ ਬੜੀ ਐਫੀਸ਼ੀਐਂਟ ਗਵਰਨੈਂਸ ਹੋਣੀ ਚਾਹੀਦੀ ਹੈ। ਉਹ ਤੁਸੀਂ ਦੇਖੋ ਉੱਥੇ ਹਰਿਆਣੇ ਦੇ ਵਿੱਚ ਕੀ ਗੰਦ ਪਿਆ ਹੋਇਆ। ਇੱਕੋ ਜਗ੍ਹਾ ਦੇ ਵਿੱਚ ਦੋਵਾਂ ਦੀਆਂ ਲੈਜਿਸਲੇਟਿਵ ਅਸੈਂਬਲੀ, ਇੱਕ ਪਾਸੇ ਹਰਿਆਣੇ ਦਾ ਦਫ਼ਤਰ, ਦੂਸਰੇ ਪਾਸੇ ਉਹਨਾਂ ਦਾ ਦਫ਼ਤਰ, ਕੋਈ 33 ਸੈਕਟਰ 'ਚ ਦਫ਼ਤਰ, ਕੋਈ 17 ਸੈਕਟਰ 'ਚ ਦਫ਼ਤਰ। ਗੁਰਗਾਉਂ ਦੇ ਲੋਕਾਂ ਨੂੰ ਉੱਥੇ ਆ ਕੇ ਕੰਮ ਕਰਨ ਵਾਸਤੇ ਸਵੇਰੇ ਉਹ ਵਿਚਾਰੇ ਚੱਲਦੇ ਨੇ, 6 ਘੰਟਿਆਂ 'ਚ ਪਹੁੰਚਦੇ ਨੇ, ਕੀ ਕੰਮ ਕਰਨਗੇ? ਸੋ it is better ਕਿ ਇਹ ਦੋਵੇਂ ਇਹ ਜਿਹੜਾ ਇਹ ਕਲੇਸ਼ ਪਾ ਕੇ ਬੈਠੇ ਹੋਏ ਨੇ ਨਾ ਬਿਨਾਂ ਵਜ੍ਹਾ ਦੇ, ਇਹਨੂੰ ਛੱਡ ਕੇ ਆਪਣੀ ਆਪਣੀ ਬੈਟਰ ਗਵਰਨੈਂਸ ਦੇ ਵਾਸਤੇ ਆਪਣੇ ਬੈਟਰ ਬਿਲਡਿੰਗ ਬਣਾ ਲੈਣ ਜਿੱਥੇ ਮਰਜ਼ੀ। ਤੇ ਚੰਡੀਗੜ੍ਹ ਜਿਹੜਾ ਉਹਦੇ ਬਾਰੇ ਅਸੀਂ ਸੋਚ ਲਵਾਂਗੇ ਉਹਨੂੰ ਕੀ ਕਰਨਾ ਹੈ। ਪੰਜਾਬ ਦਾ ਹੀ ਹਿੱਸਾ ਹੈ, ਪੰਜਾਬ 'ਚ ਹੀ ਰਹਿਣਾ ਚਾਹੀਦਾ। ਇਹਦੇ ਵਿੱਚ ਮਤਲਬ ਕਾਹਦੇ ਵਾਸਤੇ 114 ਏਕੜ, 114 ਸਕੁਅਰ ਫੀਟ ਹੈ ਟੋਟਲ ਏਰੀਆ, ਤੇ ਉਹਨੂੰ ਤੁਸੀਂ ਕਹਿੰਦੇ ਹੋ ਜੀ ਗਵਰਨ ਕਰਨ ਦੇ ਵਾਸਤੇ ਸਾਨੂੰ ਨਵੇਂ ਲੈਜਿਸਲੇਸ਼ਨ ਚਾਹੀਦੀ ਹੈ, ਇਹ ਚਾਹੀਦਾ ਹੈ, ਕਿ ਆਪਾਂ ਪਤਾ ਨਹੀਂ ਕੀ ਕਰੀ ਜਾ ਰਹੇ ਹਾਂ। ਸੋ ਇਹਦੇ ਉੱਤੇ ਅਸੀਂ ਗੱਲ ਕਰਾਂਗੇ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕਿ ਜਿੰਨਾ ਕਿ ਇਹਦਾ ਹਊਆ ਬਣਾਇਆ ਉਹਦਾ ਬਣਾਉਣ ਦੀ ਕੋਈ ਜ਼ਰੂਰਤ ਹੈ।
ਠੀਕ ਹੈ ਜੀ।
ਇਹ ਸਿਰਫ ਪੋਲੀਟੀਕਲੀ ਮੋਟੀਵੇਟਿਡ ਹੈਗਾ ਤੇ ਇਹ ਕੋਈ ਪੋਲਿਟਿਕਸ ਨਹੀਂ ਨੇ।
ਹਾਂ, ਇਹਦੇ ਵਿੱਚ ਜਿਹੜਾ ਸਰ
ਇਹ ਦੂਰ ਅੰਦੇਸ਼ੀ ਦੇ ਨਾਲ ਇਹਨੂੰ ਦੇਖਣਾ ਚਾਹੀਦਾ ਹੈ।
ਹਾਂ, ਜਿਹੜਾ ਆਰਟੀਕਲ 240 ਦੀ ਜਿਹੜਾ ਇਸ਼ੂ ਬਣਾਉਣ ਦੀ ਕੀਤਾ, ਉਹ ਵੀ ਇਸ਼ੂ ਹੋਰ ਹੈ, ਇਹਨੂੰ ਜਾਣ ਕੇ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਐਸਾ ਕੁਝ ਹੈ ਨਹੀਂ। ਪਰ ਸਰ ਇੱਕ
ਆਪਾਂ ਕਰਾਂਗੇ, ਇਹਦੇ ਉੱਤੇ ਇੰਟਰਵਿਊ ਕਰਾਂਗੇ, ਬਟ ਬੇਸਿਕਲੀ ਜੋ ਮੈਂ ਦੱਸਣਾ ਚਾਹੁੰਦਾ ਸੀਗਾ ਆਪਣੇ ਇਸ ਸ਼ੋਅ ਦੇ ਵਿੱਚ coffee with colonel Jaiban, ਤੋਂ ਮੈਂ ਕਹਿ ਦਿੱਤਾ।
ਬਿਲਕੁਲ ਸਰ। ਸਰ, ਇਹਦੇ ਵਿੱਚ ਹੁਣ ਜਦੋਂ ਅਸੀਂ ਕੰਸਟੀਟਿਊਸ਼ਨ ਦੀ ਗੱਲ ਕਰ ਰਹੇ ਹਾਂ ਤੇ ਇੱਕ ਸੁਪਰੀਮ ਕੋਰਟ ਦੇ ਨਵੇਂ ਚੀਫ ਜਸਟਿਸ ਵੀ ਆਏ ਹੈ ਸੂਰਯਕਾਂਤ ਜੀ, ਉਹਨਾਂ ਦੇ ਬੈਂਚ ਨੇ SIR, special intensive revision ਦੇ ਉੱਪਰ ਕਿਹਾ ਇਲੈਕਟੋਰਲ ਜਿਹੜਾ ਹੋ ਰਿਹਾ ਔਰ ਕਈ 12 ਸਟੇਟਾਂ ਦੇ ਵਿੱਚ ਦੁਬਾਰਾ ਕਰਨ ਦੀ ਸਰਕਾਰ ਨੇ ਕਿਹਾ, ਉਹਨਾਂ ਨੇ ਕਿਹਾ ਵੀ ਬਿਲਕੁਲ ਇਹ ਕੰਸਟੀਟਿਊਸ਼ਨ ਵੀ ਠੀਕ ਹੈ ਔਰ ਇਹਨਾਂ ਦੇ ਰਾਈਟ ਵੀ ਹੈ ਇਲੈਕਸ਼ਨ ਕਮਿਸ਼ਨਰ ਦਾ, ਔਰ ਪੂਰੇ ਦੇਸ਼ 'ਚ ਚੱਲ ਵੀ ਰਿਹਾ। ਔਰ ਉਸ ਦੇ ਬਾਰੇ ਸਰ ਥੋੜ੍ਹਾ ਜਿਹਾ ਚਾਨਣਾ ਪਾਓ ਸਰ।
ਦੇਖੋ, ਏਦਾਂ ਸਤਿੰਦਰ ਜੀ, ਇਹ ਹੁਣ ਇਹਦਾ ਨਾਂ ਦੇ ਦਿੱਤਾ ਇਹਨਾਂ ਨੇ SIR ਜਿਹੜਾ ਹੈਗਾ। ਪਹਿਲੇ ਜਿਹੜਾ ਹੈਗਾ, ਪਹਿਲੇ ਵੀ ਇਹ ਜਿਹੜਾ electoral rolls ਨੂੰ ਠੀਕ ਕਰਨ ਦੇ ਵਾਸਤੇ ਪਹਿਲੇ ਵੀ ਕੰਮ ਹੁੰਦਾ ਸੀਗਾ ਕੋਈ ਇਹ, ਉਦੋਂ ਉਹਦਾ ਸਰ ਨਾਂ ਨਹੀਂ ਸੀਗਾ, ਕੁਝ ਹੋਰ ਨਾਂ ਸੀਗਾ ਉਹਦਾ। ਤੇ ਇਹ ਤੇ ਇੱਕ ਕੰਟੀਨਿਊਅਸ ਪ੍ਰੋਸੀਜਰ ਹੈਗਾ ਤੇ ਇੱਕ ਆਦਤ ਜਿਹੀ ਪੈ ਗਈ ਹੈ ਕਿ ਜੋ ਵੀ ਗਵਰਨਮੈਂਟ ਕਰਦੀ ਹੈ, ਸੈਂਟਰਲ ਗਵਰਨਮੈਂਟ ਕਰਦੀ ਹੈ, ਉਹਦਾ ਵਿਰੋਧ ਜ਼ਰੂਰ ਕਰੋ। ਤੇ ਇਹਦੇ ਵਿੱਚ ਕੁਝ ਲੋਕਾਂ ਦੇ ਫਾਇਦੇ ਵੀ ਹੈਗੇ ਨੇ, ਇਸ ਵਾਸਤੇ ਵੈਸਟ ਬੰਗਾਲ ਦੇ ਵਿੱਚ ਐਡਾ ਇਹਦਾ ਕਲੇਸ਼ ਪਿਆ ਹੋਇਆ ਹੈ। ਤੇ ਬੇਸਿਕਲੀ ਸੁਪਰੀਮ ਕੋਰਟ ਨੇ ਮੇਰੇ ਹਿਸਾਬ ਦੇ ਨਾਲ, ਦੇਖੋ ਹਰ ਇਨਸਾਨ ਦੀ ਆਪਣੀ ਥਿੰਕਿੰਗ ਹੁੰਦੀ ਹੈ, ਮੇਰੇ ਹਿਸਾਬ ਦੇ ਨਾਲ ਤੇ ਇਹ ਜਿਹੜੀ ਰਿਵੀਜ਼ਨ ਹੈਗੀ ਇਹ ਕਰਨੀ ਚਾਹੀਦੀ ਹੈ। ਕਈ ਲੋਕ ਚਲੇ ਜਾਂਦੇ ਨੇ, ਕਈਆਂ ਦੀ ਡੈਥ ਹੋ ਜਾਂਦੀ ਹੈ, ਕਈ ਨਵੇਂ ਆ ਜਾਂਦੇ ਨੇ, ਕਈ ਸਾਡੇ ਇੱਥੇ ਬਹੁਤ ਵੱਡੀ ਪ੍ਰੋਬਲਮ ਹੈ ਜਿਹੜੇ ਬਾਹਰੋਂ ਦੀ ਇਲੀਗਲ ਬੰਦੇ ਆ ਰਹੇ ਨੇ, ਉਹਨਾਂ ਦੇ ਬਾਰੇ ਪਤਾ ਲੱਗ ਜਾਂਦਾ ਹੈ। ਸੋ I think ਇਹ ਜਿਹੜਾ ਕਾਰਵਾਈ ਹੈ ਇਹ ਚੱਲਣੀ ਚਾਹੀਦੀ ਹੈ। ਇਨਫੈਕਟ ਮੈਂ ਤੇ ਹੋਰ ਕਵਾਂਗਾ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਉਸ ਤਰੀਕੇ ਨਾਲ ਇੰਪਲੀਮੈਂਟ ਹੋ ਰਹੀ ਹੈ ਜਿੱਦਾਂ ਇਹਨੂੰ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤ ਲੋਕ ਇਹਦੇ 'ਚ ਵਿੰਗ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਬਹੁਤ ਲੋਕ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਸਾਡੇ ਵਾਸਤੇ ਅੱਛਾ ਨਹੀਂ ਹੈ। ਤੇ ਦੂਸਰਾ, ਜਦੋਂ ਪਤਾ ਲੱਗ ਜਾਂਦਾ ਹੈ ਕਿ ਕੋਈ ਇਲੀਗਲ ਇਮੀਗ੍ਰੈਂਟ ਹੈਗਾ, ਉਹਦੇ ਨਾਲ ਸਖਤੀ ਕਰਨੀ ਬਹੁਤ ਜ਼ਰੂਰੀ ਹੈ। ਅਸੀਂ ਇੱਥੇ ਕੋਈ ਇੱਕ ਉਹ ਦਰਵਾਜ਼ੇ ਨਹੀਂ ਖੋਲ੍ਹ ਕੇ ਰੱਖੇ ਹੋਏ। ਸਾਡੇ ਆਪਣੇ ਬੰਦੇ ਜਿਹੜੇ USA 'ਚ ਜਾ ਰਹੇ ਨੇ, ਅਗਰ ਉਹ ਐਡਾ ਸਫ਼ਰ ਕਰ ਰਹੇ ਨੇ ਤੇ ਅਸੀਂ ਕਾਹਦੇ ਵਾਸਤੇ ਲੋਕਾਂ ਨੂੰ ਇੱਥੇ ਐਵੇਂ ਬਿਨਾਂ ਵਜ੍ਹਾ ਦੇ ਸ਼ਰਨਾਰਥ ਦੇਈਏ? ਸੋ ਮੈਨੂੰ ਲੱਗਦਾ ਹੈ ਕਿ ਹੁਣ ਜਦੋਂ ਸਰਕਾਰ ਨੇ ਇੱਦਾਂ ਕਹਿ, ਕੀ ਕਹਿੰਦੇ ਨੇ, ਕੋਰਟ ਨੇ ਇੱਦਾਂ ਕਹਿ ਦਿੱਤਾ ਹੈ ਤੇ ਸਰਕਾਰ ਨੂੰ ਵੀ ਆਪਣਾ ਹੱਥ ਜਿਹੜਾ ਉਹ ਹੋਰ ਟਾਈਟ ਕਰਨਾ ਚਾਹੀਦਾ।
ਸਰ, ਹੁਣ ਚੱਲਦੇ ਹਾਂ ਆਪਣਾ ਜਿਹੜਾ ਨੈਕਸਟ, ਜਿਹੜੇ ਤੁਹਾਨੂੰ ਬਹੁਤ ਅੱਛਾ ਲੱਗਦਾ, ਜਿਹਦੀ ਤੁਸੀਂ ਗੱਲ ਕਰਦੇ ਵੀ ਤੁਹਾਨੂੰ ਬੜੀ ਅੱਛੀ ਖੁਸ਼ੀ ਹੁੰਦੀ ਹੈ, ਸਪੋਰਟ ਦੇ ਉੱਪਰ। ਸਰ, ਜਦੋਂ ਆਪਾਂ ਸਪੋਰਟਸ ਦੀ ਗੱਲ ਕਰਦੇ ਹਾਂ, ਲਕਸ਼ਯ ਸੇਨ ਨੇ ਬੈਡਮਿੰਟਨ ਵਰਲਡ ਫੈਡਰੇਸ਼ਨ ਦੇ ਵਿੱਚ ਆਸਟ੍ਰੇਲੀਅਨ ਓਪਨ ਸੁਪਰ ਦੇ ਵਿੱਚ ਟਾਈਟਲ ਜਿੱਤਿਆ ਹੈ, ਖਿਤਾਬ ਜਿੱਤਿਆ ਹੈ। ਉਹਦੇ ਬਾਰੇ ਸਰ ਚਾਨਣਾ ਪਾਓ।
ਹਾਂ ਜੀ, ਉਹਨੂੰ ਬਹੁਤ ਬਹੁਤ ਵਧਾਈਆਂ। ਲਕਸ਼ਯ ਸੇਨ ਜਿਹੜਾ ਹੈ ਉਹ 14ਵੇਂ ਨੰਬਰ ਤੇ ਹੈ ਵਰਲਡ ਦੇ ਵਿੱਚ। ਮੈਨੂੰ ਲੱਗਦਾ ਹੁਣ ਉਹਦਾ ਨੰਬਰ ਜਿਹੜਾ ਉਹ ਸਿੰਗਲ ਡਿਜਿਟ ਦੇ ਵਿੱਚ ਆ ਜਾਏਗਾ ਤੇ ਇਹ ਉਹਨੇ ਬੜੀ ਦੇਰ ਦੇ ਬਾਅਦ ਇੱਕ ਟਾਈਟਲ ਜਿੱਤਿਆ ਤੇ ਉਹਨੂੰ ਬਹੁਤ ਬਹੁਤ ਵਧਾਈਆਂ। ਉਹਦੇ ਇਲਾਵਾ ਵੀ ਸਾਡਾ ਇੱਕ ਹੋਰ ਹੈ ਪਲੇਅਰ ਆਯੂਸ਼ ਸੇਠੀ, ਉਹਨੇ ਵੀ ਜੂਨ ਦੇ ਵਿੱਚ US open 300 ਜਿੱਤਿਆ ਸੀਗਾ, ਉਹਨੂੰ ਵੀ ਬਹੁਤ ਬਹੁਤ ਵਧਾਈਆਂ। ਸਾਨੂੰ ਕ੍ਰਿਕਟ ਦੇ ਇਲਾਵਾ ਜਿਹੜੇ ਬਾਕੀ ਹੈਗੇ ਨੇ, ਉਹਨਾਂ ਦੇ ਬਾਰੇ ਵੀ ਕਰਨਾ ਚਾਹੀਦਾ ਹੈ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਹਰ ਹਰ ਹਫਤੇ ਸਾਨੂੰ, ਤੁਹਾਨੂੰ ਤੇ ਮੈਨੂੰ ਸਤਿੰਦਰ ਜੀ, ਕੋਈ ਨਾ ਕੋਈ ਐਸੀ ਚੀਜ਼ ਮਿਲ ਜਾਂਦੀ ਹੈ ਜਿਹਦੇ ਵਿੱਚ ਸਾਨੂੰ ਕਿਸੇ ਸਪੋਰਟਸ ਪਰਸਨ ਨੂੰ ਵਧਾਈ ਦੇਣੀ ਪਏ। ਇਹਦੇ ਨਾਲ ਦਿਲ ਨੂੰ ਬਹੁਤ ਖੁਸ਼ੀ ਹੁੰਦੀ ਹੈ।
ਹਾਂ, ਤੁਹਾਡੇ ਕਰਕੇ ਮੇਰੀ ਵੀ ਸਪੋਰਟ ਦੇ ਵਿੱਚ ਜਾਣਕਾਰੀ ਵਧੀ ਜਾਂਦੀ ਹੈ।
ਇਹਦੇ ਇਲਾਵਾ ਉਹ ਅਨੁਪਮਾ ਰਾਮਾਚੰਦਰਨ ਵੀ ਹੈਗੀ ਹੈ, ਇੱਕ ਬੱਚੀ ਹੈ, ਉਹਨੇ ਵਰਲਡ ਸਨੂਕਰ ਜਿੱਤ ਲਿਆ ਜੀ, ਵਰਲਡ ਸਨੂਕਰ ਦੀ ਵਰਲਡ ਚੈਂਪੀਅਨ ਬਣ ਗਈ ਹੈ ਤੇ ਉਹਨੂੰ ਵੀ, ਬੱਚੀ ਨੂੰ, ਸਾਡੀ ਧੀ ਰਾਣੀ ਨੂੰ ਬਹੁਤ ਬਹੁਤ ਵਧਾਈਆਂ।
ਸਨੂਕਰ ਤੇ ਜਿੱਤਿਆ ਜੀ ਉਹਨੇ। ਤੁਸੀਂ ਸਪੋਰਟਸ ਤੁਹਾਨੂੰ ਵੈਸੇ ਵੀ ਬੜਾ ਅੱਛਾ ਲੱਗਦਾ, ਸਾਨੂੰ ਵੀ ਤੁਹਾਡੇ ਨਾਲ ਰਹਿ ਰਹਿ ਕੇ ਕਈ ਗੱਲਾਂ ਸਿੱਖਦੇ ਆ।
ਸਾਰਿਆਂ ਨੂੰ ਲੱਗਣਾ ਚਾਹੀਦਾ ਸਤਿੰਦਰ ਜੀ, ਸਾਰਿਆਂ ਨੂੰ ਲੱਗਣਾ ਚਾਹੀਦਾ ਹੈ।
ਹਾਂ ਬਿਲਕੁਲ।
ਸਾਡੇ ਵਾਸਤੇ ਸਪੋਰਟਸ, ਪੰਜਾਬ ਬਹੁਤ ਚੰਗਾ ਕਰ ਰਿਹਾ ਸਪੋਰਟਸ ਦੇ ਵਿੱਚ। ਅੱਧੇ ਤੇ ਅੱਧੇ ਜਿਹੜੇ ਕੈਪਟਨ ਨੇ ਟੀਮਸ ਦੇ, ਵੱਡੀਆਂ ਟੀਮਸ ਦੇ, ਉਹ ਸਾਰੇ ਪੰਜਾਬ ਦੇ ਹੀ ਨੇ, ਬੜੇ ਪਲੇਅਰਸ ਹੈਗੇ ਨੇ, ਪਰ ਸਾਨੂੰ ਘਰ ਘਰ ਸਪੋਰਟਸ ਲੈ ਕੇ ਜਾਣੀ ਬਹੁਤ ਜ਼ਰੂਰੀ ਹੈ। ਆਪਾਂ ਵੀ ਇਹ ਜਿਹੜੀ ਰਣੀਸ਼ ਕਲਾਂ ਕੋਲੋਂ ਕੁਝ ਸਿੱਖੀਏ ਤੇ ਆਪਾਂ ਪੂਰੇ ਪੰਜਾਬ ਨੂੰ ਰਣੀਸ਼ ਕਲਾਂ ਬਣਾ ਲਈਏ। ਅਗਰ ਇੱਕ ਪਿੰਡ ਕਰ ਸਕਦਾ, ਸਾਰੇ ਕਰ ਸਕਦੇ ਨੇ, ਤੇ ਆਪਾਂ ਉਹੀ ਕੰਮ ਕਰੀਏ, ਅਸੀਂ ਆਪਣਾ ਵਾਪਸ ਉੱਥੇ ਪਹੁੰਚੀਏ ਜਿੱਥੇ ਅਸੀਂ ਪਹਿਲੇ ਖੜੇ ਸੀਗੇ।
ਸਰ, ਅੱਜ ਕਰਨਲ ਸਾਹਿਬ, ਹੁਣ ਸਾਡਾ ਜਿਹੜਾ ਅੱਜ ਦਾ ਖਬਰਾਂ ਦਾ ਸਾਡਾ ਵਿਸ਼ਲੇਸ਼ਣ ਸੀ, ਮੈਨੂੰ ਲੱਗਦਾ ਸਾਡਾ ਖਤਮ ਵੀ ਹੋ ਰਿਹਾ, ਐਂਡ ਵੀ ਹੋ ਗਿਆ। ਹੁਣ ਜਿਹੜਾ ਹਮੇਸ਼ਾ ਦੀ ਤਰ੍ਹਾਂ ਤੁਹਾਡਾ final take sir.
Final ਟੇਕ ਕੋਈ ਹੈ ਨਹੀਂ ਖਾਸ ਜੀ। ਅਗਲਾ ਹਫਤਾ ਤੇ ਬੜਾ ਕੋਈ ਫੰਕਸ਼ਨ ਨਹੀਂ ਹੈ ਅਗਲੇ ਹਫਤੇ 'ਚ, ਮੈਂ ਕੈਲੰਡਰ ਤੇ ਦੇਖ ਰਿਹਾ ਸੀ, ਸਭ ਕੁਝ ਠੀਕ ਠਾਕ ਹੈ। ਤੇ ਆਪਣਾ ਖਿਆਲ ਰੱਖੋ, ਹੁਣ ਠੰਡ ਬੜੀ ਜ਼ਿਆਦਾ ਪੈਣੀ ਸ਼ੁਰੂ ਹੋ ਗਈ ਹੈ, ਜ਼ਿਆਦਾ ਬਿਮਾਰ ਨਹੀਂ ਹੋਣਾ ਤੇ ਇਹ ਟਾਈਮ ਵੀ ਹੈਗਾ ਲੋਕਾਂ ਨੂੰ ਮਿਲਣ ਦਾ। ਮਿਲੋ, ਖੁਸ਼ ਰਹੋ, ਖੁਸ਼ਹਾਲ ਰਹੋ, ਅੱਛੇ ਕੰਮ ਕਰੋ, ਅੱਛੀ ਸੋਚ ਰੱਖੋ, ਅੱਛੇ ਪੋਲਿਟਿਕਸ ਕਰੋ, ਅੱਛੇ ਰਿਲੀਜਨ ਕਰੋ, ਸਾਰਾ ਕੁਝ ਅੱਛਾ ਕਰੋ ਤੇ ਖੁਸ਼ ਰਹੋ। ਬਸ ਐਡਾ ਕੁ ਮੈਸੇਜ ਹੈ ਜੀ।
ਹਾਂ, ਸਾਡੇ ਦੋਸਤਾਂ ਨੂੰ ਵੀ ਸਾਡੀ ਰਿਕੁਐਸਟ ਹੈ, ਬੇਨਤੀ ਵੀ ਹੈ, ਕਰਨਲ ਸਾਹਿਬ ਵੱਲੋਂ ਵੀ, ਮੇਰੇ ਵੱਲੋਂ ਵੀ, ਵੀ ਸਾਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਔਰ ਜੇ ਤੁਹਾਨੂੰ ਲੱਗਦਾ ਹੈ ਵੀ ਇਹਦੇ ਵਿੱਚ ਕੋਈ ਇੰਪਰੂਵਮੈਂਟ ਕਰਨ ਦੀ ਜ਼ਰੂਰਤ ਹੈਗੀ, ਕੋਈ ਚੀਜ਼ ਹੋਰ ਐਡ ਕਰਨ ਦੀ ਜ਼ਰੂਰਤ ਹੈ, ਕਿਉਂਕਿ ਅਸੀਂ ਖਬਰਾਂ ਵੀ ਇੱਕ ਕਰਨਲ ਸਾਹਿਬ ਤੇ ਸਾਡੇ ਕੋਲ ਟਾਈਮ ਦੀ ਕੰਸਟ੍ਰੇਂਟ ਹੁੰਦੀ ਹੈ, ਅਸੀਂ ਜਿਹੜੀਆਂ ਲੱਗਦਾ ਵੀ ਚੰਗੀਆਂ ਖਬਰਾਂ ਕਰਨਲ ਸਾਹਿਬ ਦੇ ਮਾਧਿਅਮ ਉਹੀ ਅਸੀਂ ਇੱਕ ਵਾਰੀ ਵਿਸ਼ਲੇਸ਼ਣ ਕਰਦੇ ਹਾਂ। ਕਈ ਖਬਰਾਂ ਰਹਿ ਵੀ ਜਾਂਦੀਆਂ, ਉਸਦੇ ਕਾਰਨ ਅਸੀਂ ਫਿਰ ਵੀ ਆਪਣੀ ਟੀਮ ਵੱਲੋਂ ਵੀ ਤੁਹਾਡੇ ਤੋਂ ਸਾਰਿਆਂ ਤੋਂ ਖਿਮਾ ਮੰਗਦੇ ਹੋਏ, ਪਰ ਅਸੀਂ ਅਗਲੇ ਹਫਤੇ ਫਿਰ ਮਿਲਾਂਗੇ। ਤੇ ਕੱਲ੍ਹ ਜਿਹੜਾ ਹੈ ਤੁਹਾਡਾ ਬਹੁਤ ਵਧੀਆ ਵੀ ਹੋ, ਜਿਹਦਾ ਕਰਨਲ ਸਾਹਿਬ ਨੇ ਕਿਹਾ, ਸਾਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਕਰਨਲ ਸਾਹਿਬ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। Thank you.